ਤੁਸੀਂ ਇਹ ਦੇਖੋ ਵੀ ਅਸੀਂ ਸਾਰਾ ਕੰਮ ਛੱਡ ਕੇ, ਮੈਂ ਜੌਬ ਛੱਡੀ ਆ, ਇਹਨਾਂ ਨੇ ਖੇਤੀ ਦਾ ਛੱਡ ਕੇ, ਮਤਲਬ ਹੁਣ ਅਸੀਂ ਇਹੀ ਕੰਮ ਤੇ ਜੇ ਸਾਨੂੰ ਕੁਝ ਬਣਦਾ ਸੀ ਤਾਂ ਹੀ ਇਹ ਕੰਮ ਕਰਦੇ ਆ। ਤੇ ਆਪਾਂ ਪ੍ਰਾਈਵੇਟ ਸਕੂਲ ਦੇ ਵਿੱਚ ਜੌਬ ਕਰਦੇ ਆ ਹਨਾ, ਅੱਠ ਦਸ ਹਜ਼ਾਰ ਰੁਪਇਆ ਦਿੰਦੇ ਨੇ ਹਨਾ, ਤੇ ਉਹ ਤੋਂ ਬਾਅਦ ਸ਼ੋਸ਼ਣ ਵੀ ਬਹੁਤ ਹੁੰਦਾ। ਚਲੋ ਨਹੀਂ ਆਪਾਂ ਨੂੰ ਗਵਰਨਮੈਂਟ ਜੌਬ ਮਿਲੀ, ਉਹ ਤਾਂ ਇੱਕ ਗੱਲ ਆ ਹਨਾ, ਤੇ ਜਦ ਆਪਾਂ ਕਿਸੇ ਦੇ ਅੱਗੇ ਜਾ ਕੇ ਕੰਮ ਕਰਦੇ ਆ ਕੋਈ ਹਨਾ, ਉਹ ਚੀਜ਼ ਦੀ ਕਦਰ ਆਪਣੀ ਉਨੀ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਆ।
ਕਦਰ ਨਹੀਂ ਪੈਂਦੀ, ਸਹੀ ਗੱਲ ਹੈ।
ਤੇ ਉੱਥੋਂ ਇਹ ਸੀਗਾ ਵੀ ਆਪਦਾ ਕੋਈ ਕੰਮ ਹੋਵੇ, ਵੀ ਖੁਦ ਮਾਲਕ ਹੋਈਏ, ਵੀ ਆਪਾਂ ਕਿਉਂ ਕਿਸੇ ਦੇ ਨੌਕਰ ਬਣੀ ਜਾਂਦੇ ਆ ਜਾ ਜਾ ਕੇ ਹਨਾ।
ਸ਼ੁਰੂਆਤ 'ਚ ਕਿਸੇ ਨੇ ਵੀ ਵੱਡੇ ਪੱਧਰ ਤੇ ਨਹੀਂ ਕਰਨਾ।
ਸਹੀ ਗੱਲ ਹੈ।
ਸ਼ੁਰੂਆਤ 'ਚ ਥੋੜੇ ਤੋਂ ਸ਼ੁਰੂ ਕਰਕੇ ਅੱਗੇ ਦੀ ਅੱਗੇ ਆਪਾਂ ਵੱਧ- ਵੱਧਦੇ ਜਾਵਾਂਗੇ।
ਚਾਹੇ ਆਪਾਂ ਕੋਈ ਵੀ ਕੰਮ ਕਰਦੇ ਆ ਹਨਾ, ਕਹਿਣ ਵਾਲਿਆਂ ਨੇ ਤਾਂ ਇੱਕ ਵਾਰ ਕਹਿਣਾ ਹੀ ਹੁੰਦਾ, ਤੇ ਉਹ ਤਾਂ ਆਪਾਂ ਖੁਦ ਦੇਖਣਾ, ਦੇਖੋ ਫੈਸਲਾ ਆਪਣਾ ਖੁਦ ਦਾ ਹੁੰਦਾ।
ਹਾਂ ਜੀ। ਹਾਂ ਜੀ। ਖੁਦ ਦਾ ਹੁੰਦਾ।
ਬੋਲਣ ਦੇਖੋ, ਜਦੋਂ ਆਪਾਂ ਕਿਸੇ ਵੀ ਕੰਮ 'ਚ ਸਕਸੈਸ ਹੁੰਨੇ ਆ ਤੇ ਤਾਂ ਸਾਰੀ ਸ਼ਲਾਘਾ ਕਰਦੇ ਨੇ, ਕਹਿੰਦੇ ਹੁੰਦੇ ਨੇ।
ਹਾਂ ਜੀ। ਹਾਂਜੀ, ਅੱਜ ਕਰਦੇ ਹੋਣਗੇ ਮੈਨੂੰ ਲੱਗਦਾ ਕਿਉਂਕਿ ਅੱਜ ਹਾਂਜੀ
ਹਾਂਜੀ ਵੀਰੇ, ਹਾਂ ਹਾਂ, ਦੇਖੋ ਜੇ ਸ਼ਲਾਘਾ ਹੁੰਦੀ ਤਾਂ ਹੀ ਤੁਸੀਂ ਪਹੁੰਚਦੇ ਹੋ ਨਾ, ਸਾਡੀ ਗੱਲਬਾਤ ਸੁਣਦੇ ਹੋ।
ਹਾਂਜੀ ਹਾਂਜੀ ਹਾਂਜੀ
ਹੁਣ ਟ੍ਰੇਨਿੰਗ ਵੀ ਦਿੰਦੇ ਆ, ਦਵਾਈਆਂ ਕਿਵੇਂ ਵਰਤਣੀਆਂ ਨੇ, ਕਿਹੜੀ ਦਵਾਈ ਦਵਾਈ ਕਿਹੜੇ ਸਮੇਂ ਵਰਤਣੀ ਹੈ।
ਹਾਂ ਜੀ।
ਸੀ ਆਰ ਡੀ ਦੀ ਸਮੱਸਿਆ ਇਹਦੇ 'ਚ ਜ਼ਿਆਦਾ ਆਉਂਦੀ ਹੈ, ਆਪਾਂ ਇਹ ਜਿਵੇਂ ਕਹਿੰਦੇ ਨਾ ਚੁਟਕੀਆਂ ਨਾਲ ਹੱਲ ਕਰ ਦਿਆਂਗੇ, ਇੰਨਾ ਪਰਮਾਤਮਾ ਦੀ ਕਿਰਪਾ ਹੀ ਹੈ।
ਆ ਠੀਕ ਹੈ ਜੀ।
ਅੱਜ ਸਾਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਤੇ ਅਸੀਂ ਪੂਰੇ ਸੈਟੀਸਫਾਈ ਹਾਂ ਆਪਦੇ ਕੰਮ ਤੋਂ।
ਆ ਠੀਕ ਹੈ। ਹਾਂਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਸਾਡਾ ਮਤਲਬ ਸਾਰਾ ਟਾਈਮ ਹੀ ਨਿਕਲ ਜਾਂਦਾ ਵੀ ਇਹ ਬਹੁਤ ਜਿਵੇਂ ਇਕੱਲੇ ਇਕੱਲੇ ਦਾ ਸਾਨੂੰ ਪਤਾ ਹੁੰਦਾ ਵੀ ਵੈਕਸੀਨੇਸ਼ਨ ਕਰਨੀ ਨੰਬਰਿੰਗ ਅਕੋਰਡਿੰਗ ਜਿਹੜੀ ਹੁੰਦੀ ਆ ਹਨਾ, ਇਹ ਚੀਜ਼ਾਂ ਹੀ ਔਖੀਆਂ ਨੇ, ਕਿਉਂਕਿ ਇਹ ਚੀਜ਼ ਪੋਲਟਰੀ ਇਹੋ ਜਿਹੀ ਆ, ਇਹ ਐਂ ਤਾਂ ਹੈ ਨਹੀਂਗਾ।
ਸੁਣਾਓ ਸਾਹਿਬ। ਠੀਕ ਹੈ ਜੀ।
ਹੁਣ ਆਪਾਂ ਨੂੰ ਸਾਰਾ ਧਿਆਨ, ਹੁਣ ਆਪਣਾ ਇਹਦੇ ਵਿੱਚ ਮੰਨ ਲਓ ਵੀ ਬਾਰਾਂ ਤੇਰਾਂ ਸੌ ਚਿਕਸ ਹੁਣ ਇਸ ਟਾਈਮ ਹੈਗਾ, ਹੁਣ ਇਨਫੈਕਸ਼ਨ ਵਗੈਰਾ ਦਾ ਧਿਆਨ ਆਪਾਂ ਨੂੰ ਰੱਖਣਾ ਪਊਗਾ।
ਹੂੰ ਹਾਂ ਜੀ, ਸਹੀ ਗੱਲ ਹੈ ਜੀ।
ਤੇ ਵੀ ਉਹ ਅੱਜ ਹੁਣ ਤੁਸੀਂ ਅੰਦਰ ਆਏ ਹੋ, ਨਹੀਂ ਅਸੀਂ ਕਿਸੇ ਨੂੰ ਅੰਦਰ ਨਹੀਂ ਇੱਥੇ ਸੈਟਅਪ ਦੇ ਆਉਣ ਦਿੰਦੇ ਹੈਗੇ, ਵੀ ਫਿਰ ਪ੍ਰੋਬਲਮ ਆਉਂਦੀ ਹੈ ਵੀਰੇ।
ਠੀਕ ਹੈ, ਠੀਕ ਹੈ ਜੀ।
ਘਰ ਵਾਲੇ ਕੰਮ ਨੇ ਉਹ ਮੈਂ ਕਰਦੀ ਹਾਂ, ਸਾਡਾ ਇਹ ਨਹੀਂ ਹੈਗਾ ਜੇ ਹੁਣ ਇਹ ਬਾਹਰ ਨੇ ਵੀ ਅਸੀਂ ਮੈਂ ਇਹ ਦੇਖਣਾ ਨਹੀਂ, ਮੈਨੂੰ ਸਾਰਾ ਪਤਾ ਵੀ ਹੁਣ ਆਪਾਂ ਇਹਨਾਂ ਨੂੰ ਪਾਣੀ ਦੇਣਾ ਜਾਂ ਆਹ ਵਾਲੀ ਵੈਕਸੀਨੇਸ਼ਨ, ਇਹਨਾਂ
ਹਾਂਜੀ,
ਹੁਣ ਤਾਂ ਸਿੱਧਾ ਇਹਨਾਂ ਕੋਲੇ ਜੇ ਬਾਹਰੋਂ ਆਉਣੇ ਵੀ ਆ ਨਾ, ਆ ਕੇ
ਬਿਨਾਂ ਜੀਅ ਨਹੀਂ ਲੱਗਦਾ ਹੈਗਾ। ਬਸ ਹੁਣ ਤਾਂ ਸਾਡਾ ਜ਼ਿਆਦਾ ਟਾਈਮ ਇਹਨਾਂ 'ਚ ਹੀ ਨਿਕਲਦਾ।
ਹਾਂਜੀ,
ਗੱਡੀ ਖੜਾ ਕੇ ਪਹਿਲਾਂ ਇਹਨਾਂ ਦੇ ਆ ਕੇ ਦੇਖਣਾ, ਕੱਪੜੇ ਬਾਅਦ 'ਚ ਉਹ ਕਰਨਾ ਜਾਂ ਚਾਹ ਪਾਣੀ ਬਾਅਦ 'ਚ ਪੀਣਾ।
ਠੀਕ ਹੈ ਜੀ। ਲੈ ਵੀ ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਭੈਣਾਂ ਦੇ ਵਾਸਤੇ ਹੈ ਕਿ ਜਿਹੜੇ ਕਹਿੰਦੇ ਨੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਸਾਡੇ ਕੋਲੇ ਥਾਂ ਨਹੀਂ ਹੈਗੀ, ਤੇ ਬਈ ਥੋੜੀ ਜਿਹੀ ਥਾਂ ਦੇ ਵਿੱਚੋਂ ਗਰੇਵਾਲ ਪੋਲਟਰੀ ਫਾਰਮ ਵਾਲੇ ਬਈ ਵਧੀਆ ਕਮਾਈ ਕਰ ਲੈਂਦੇ ਨੇ। ਮੀਆਂ ਬੀਵੀ ਬਈ ਮਿਲ ਕੇ ਇਸ ਕੰਮ ਨੂੰ ਚਲਾ ਰਹੇ ਨੇ ਨਾ। ਕਿਵੇਂ ਇਸ ਕੰਮ ਦੇ ਵਿੱਚ ਆਏ ਤੇ ਕੀ ਗੱਲਬਾਤ ਬਣੀ ਹੈ ਤੇ ਹੁਣ ਕੰਮ ਜਿਹੜਾ ਕਿਵੇਂ ਚੱਲ ਰਿਹਾ, ਸਾਰੀ ਗੱਲਬਾਤ ਕਰਾਂਗੇ। ਬਣੇ ਰਹੋ ਵੀਡੀਓ ਦੇ ਵਿੱਚ, ਚੱਲਦੇ ਆਂਗੇ। ਆ ਜਾਓ ਬਾਈ ਜੀ, ਪਹਿਲਾਂ ਤੁਹਾਨੂੰ ਦਿਖਾਈਏ ਫਾਰਮ। ਬਾਈ ਨਿੱਕਾ ਜਿਹਾ ਫਾਰਮ ਹੈਗਾ ਤੇ ਪਿੰਡ ਦੇ ਵਿੱਚ ਫਾਰਮ ਆ ਬਈ ਹਨਾ, ਦੇਖ ਸਕਦੇ ਵੀ ਇਹ ਫਾਰਮ ਹੈਗਾ। ਬਾਕੀ ਗੱਲਬਾਤ ਕਰਦੇ ਆ, ਵੀਰ ਤੇ ਭੈਣ ਜੀ ਆਪਣੇ ਕੋਲੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਜੀ, ਠੀਕ ਠਾਕ ਜੀ।
ਠੀਕ ਠਾਕ ਜੀ,
ਹਾਂਜੀ, ਧੰਨਵਾਦ ਤੁਹਾਡਾ ਸਾਡੇ ਕੋਲੇ ਟਾਈਮ ਕੱਢ ਕੇ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ। ਖੜੇ ਕਿੱਥੇ ਆਪਾਂ ਜੀ? ਖੜ ਜੀ ਗਏ ਜੀ।
ਤੇ ਪਿੰਡ ਹੇੜੀ ਕੇ ਜੀ, ਜ਼ਿਲ੍ਹਾ ਸੰਗਰੂਰ ਹੈ, ਥਾਣਾ ਸ਼ੇਰਪੁਰ ਦੇ ਨੇੜੇ ਪਿੰਡ ਹੈ ਸਾਡਾ, ਹੇੜੀ ਕੇ ਪਿੰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਰਨਾਲਾ ਵੀ ਇੱਥੋਂ ਨੇੜੇ ਹੈ, ਧੂਰੀ ਵੀ ਨੇੜੇ ਹੈ ਅਤੇ ਮਲੇਰਕੋਟਲਾ ਵੀ ਨੇੜੇ, ਸੈਂਟਰ 'ਚ ਹੈ ਪਿੰਡ ਇਹ।
ਸੈਂਟਰ ਦੇ ਵਿੱਚ ਪਿੰਡ ਆ।
ਹਾਂਜੀ,
ਠੀਕ ਹੈ ਜੀ।
ਇੱਧਰ ਕਿਵੇਂ ਆ ਗਈ ਸੀ ਪੋਲਟਰੀ ਫਾਰਮ ਦੇ ਵਿੱਚ, ਆਪਾਂ ਇਹ ਗੱਲਬਾਤ ਕਰੀਏ ਜੀ?
ਪੋਲਟਰੀ ਫਾਰਮ ਦੇ ਵਿੱਚ ਕੁਛ ਤਾਂ ਜੀ ਪਹਿਲਾਂ ਤੋਂ ਜਦੋਂ ਮੈਂ ਛੋਟਾ ਉਦੋਂ ਵੀ ਦੇਖਦੇ ਥੋੜ੍ਹੇ, ਉਦੋਂ ਆਮ ਹੀ ਪਿੰਡਾਂ 'ਚ ਘਰਾਂ 'ਚ ਮੁਰਗੀਆਂ ਰੱਖਣ ਦਾ ਰੁਝਾਨ ਹੁੰਦਾ ਹੀ ਸੀਗਾ ਜੀ।
ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਇਹਦੇ 'ਚ ਇਹ ਸੀਗਾ, ਪਹਿਲਾਂ ਅਸੀਂ ਮੱਝਾਂ ਰੱਖੀਆਂ ਸੀਗੀਆਂ ਅਤੇ ਚਲੋ ਉਹ ਵੀ ਚੱਲਦਾ ਰਿਹਾ।
ਹਾਂਜੀ।
ਫਿਰ ਅਸੀਂ ਮੁਰਗੀਆਂ ਦਾ ਹੌਲੀ ਹੌਲੀ ਮਤਲਬ ਇਹ ਸੀਗਾ ਵੀਡੀਓ ਵਗੈਰਾ ਦੇਖਦੇ ਰਹਿੰਦੇ ਸੀ, ਤੁਹਾਡੀਆਂ ਵੀ ਦੇਖਦੇ ਸੀ, ਹੋਰ ਵੀ ਦੇਖਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਅਸੀਂ ਚਲੋ ਵਿਚਾਰ ਹੋਇਆ, ਉਹ ਅੱਗੇ ਤੁਹਾਨੂੰ ਮੈਡਮ ਦੱਸਣਗੇ।
ਠੀਕ ਹੈ ਜੀ, ਬਾਕੀ ਗੱਲਬਾਤ ਕਰ ਦਾਂਗੇ।
ਅਤੇ ਕਿਉਂਕਿ ਇਹਨਾਂ ਸ਼ੁਰੂਆਤ ਇਹਨਾਂ ਨੇ ਹੀ ਗੱਲ ਤੋਰੀ ਸੀ, ਉਸ ਤੋਂ ਬਾਅਦ ਅਸੀਂ ਫਿਰ ਸੀਗਾ ਜਾਣੀ ਇਹ ਫੈਸਲਾ ਇਹਨਾਂ ਦਾ ਸੀ।
ਠੀਕ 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 ਹੈ ਜੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਜੀ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਹੈ ਜੀ।
ਧੰਨਵਾਦ ਵੀਰ ਜੀ, ਤੁਸੀਂ ਸਾਰੇ ਹਨਾ ਸਾਨੂੰ ਇੰਨਾ ਵਧੀਆ ਸਾਰੇ ਹਨਾ ਪਹੁੰਚ ਰਹੇ ਹੋ ਹਨਾ, ਕਹਿੰਦੇ ਹੋ ਹਨਾ ਵਧੀਆ ਚਲੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬਹੁਤ ਵਧੀਆ ਕੰਮ ਆ, ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਤੇ ਭੈਣਾਂ ਨੂੰ ਵੀ, ਹਾਊਸ ਵਾਈਫਸ ਜਿਹੜੀਆਂ ਵਿਹਲੀਆਂ ਬੈਠੀਆਂ ਨੇ ਜਾਂ ਪ੍ਰਾਈਵੇਟ ਜੌਬ ਕਰਦੇ ਨੇ, ਘਰਾਂ ਦੇ ਵਿੱਚ ਕੋਈ ਨਹੀਂ ਕੰਮ ਹੈਗਾ, ਤੇ ਇਹ ਕੰਮ ਬਹੁਤ ਵਧੀਆ।
ਠੀਕ ਹੈ ਜੀ। ਹਾਂਜੀ। ਹਾਂ ਜੀ।
ਆਪਾਂ ਸਾਈਡ ਤੇ ਨਾਲ ਨਾਲ ਹਨਾ ਹੋਰ ਕੰਮ ਦੇ ਨਾਲ ਆਪਾਂ ਇਹ ਕੰਮ ਕਰਦੇ ਹਾਂ ਤਾਂ ਜਿਹੜਾ ਆਪਾਂ ਬਹੁਤ ਸਕਸੈਸ ਹੁੰਦੇ ਆ ਜੀ ਇਹਦੇ ਵਿੱਚ।
ਠੀਕ ਠੀਕ ਹੈ ਜੀ। ਤੇ ਆਪਾਂ ਇੱਧਰ ਕਿਵੇਂ ਆ ਗਏ ਸੀਗੇ ਜੀ? ਕਿਉਂਕਿ ਕੰਮ ਨਹੀਂ ਕਰਦੇ ਕੁੜੀਆਂ ਇੱਧਰ ਜੀ।
ਹੈਗੇ। ਹਾਂਜੀ ਹਾਂ।
ਹਾਂਜੀ
ਉਹ ਵੀਰੇ ਇਸ ਤਰ੍ਹਾਂ ਸੀਗਾ, ਮੈਂ ਪ੍ਰਾਈਵੇਟ ਜੋਬ ਕਰਦੀ ਸੀਗੀ ਹਨਾ, ਉੱਥੇ ਵੀ ਮਤਲਬ ਮੇਰੀ ਪੋਸਟ ਗ੍ਰੈਜੂਏਸ਼ਨ ਆ ਤੇ ਨਾਲ ਨਾਲ ਮੇਰੇ ਕੋਲ ਐਕਸਪੀਰੀਅੰਸ ਵੀ ਕਾਫੀ ਹੋ ਗਿਆ ਸੀਗਾ ਵੀ ਹੁਣ ਤੱਕ ਤਾਂ ਵੀ, ਪਰ ਕੋਈ ਇੰਨਾ ਜ਼ਿਆਦਾ ਆਪਾਂ ਨੂੰ ਉਹ ਚੀਜ਼ ਦਾ ਜਿਵੇਂ ਆਪਾਂ ਪ੍ਰਾਈਵੇਟ ਸਕੂਲ ਦੇ ਵਿੱਚ ਜੋਬ ਕਰਦੇ ਆ ਹਨਾ, ਨਹੀਂ ਹੁੰਦੀ ਵੀਰੇ।
ਹਾਂਜੀ ਹਾਂਜੀ। ਅਰਨਿੰਗ ਨਹੀਂ ਉਨੀ ਹੁੰਦੀ।
ਅੱਠ ਦਸ ਹਜ਼ਾਰ ਰੁਪਈਆ ਦਿੰਦੇ ਨੇ ਹਨਾ, ਤੇ ਉਹ ਤੋਂ ਬਾਅਦ ਸ਼ੋਸ਼ਣ ਵੀ ਬਹੁਤ ਹੁੰਦਾ ਜਦ ਉਹ ਕਹਿੰਦੇ ਨੇ ਵੀ ਤੁਸੀਂ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ, ਵੀ ਟੀਚਰ ਦੀ ਕੋਈ ਵੈਲਿਊ ਹੀ ਨਹੀਂ ਸਮਝਦੇ ਹੈਗੇ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ
ਤੇ ਵੀ ਉਹ ਚੀਜ਼ ਚੰਗੀ ਨਹੀਂ ਸੀਗੀ ਲੱਗਦੀ ਹੈਗੀ ਹਨਾ, ਵੀ ਆਪਣੀ ਕੁਆਲੀਫਿਕੇਸ਼ਨ ਆ ਵੀ ਉਹਦਾ ਚਲੋ ਨਹੀਂ ਆਪਾਂ ਨੂੰ ਗੌਰਮੈਂਟ ਜੋਬ ਮਿਲੀ, ਉਹ ਤਾਂ ਇੱਕ ਗੱਲ ਆ ਹਨਾ।
ਜੀ। ਹਾਂ ਜੀ।
ਤੇ ਜਦ ਆਪਾਂ ਕਿਸੇ ਦੇ ਅੱਗੇ ਜਾ ਕੇ ਕੰਮ ਕਰਦੇ ਹਾਂ ਕੋਈ ਹਨਾ, ਉਹ ਚੀਜ਼ ਦੀ ਕਦਰ ਆਪਣੀ ਉਨੀ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਆ।
ਕਦਰ ਨਹੀਂ ਪੈਂਦੀ, ਸਹੀ ਗੱਲ ਹੈ,
ਤੇ ਉੱਥੋਂ ਇਹ ਸੀਗਾ ਵੀ ਆਪਦਾ ਕੋਈ ਕੰਮ ਹੋਵੇ, ਵੀ ਖੁਦ ਮਾਲਕ ਹੋਈਏ, ਵੀ ਆਪਾਂ ਕਿਉਂ ਕਿਸੇ ਦੇ ਨੌਕਰ ਬਣੀ ਜਾਂਦੇ ਹਾਂ ਜਾ ਜਾ ਕੇ ਹਨਾ।
ਸਹੀ ਗੱਲ ਹੈ। ਹਾਂ ਜੀ।
ਵੀ ਜਦ ਆਪਣੇ ਕੋਲੇ ਸਾਰਾ ਕੁਛ ਮਤਲਬ ਵਾਹਿਗੁਰੂ ਨੇ ਆਪਾਂ ਨੂੰ ਉਹ ਕਰਿਆ ਹੋਇਆ ਹਨਾ, ਇੰਨੇ ਜੋਗਾ ਕਰਿਆ ਹੈਗੀ ਆ।
ਐਜੂਕੇਸ਼ਨ ਹੈਗੀ ਆ ਆਪਣੇ ਕੋਲ।
ਹਾਂ ਹਾਂ।
ਹਾਂ ਜੀ।
ਤੇ ਬਸ ਮਨ 'ਚ ਇਹੀ ਗੱਲ ਰਹਿੰਦੀ ਸੀ ਜਦ ਜਾਣਾ ਸਵੇਰੇ ਡਿਊਟੀ ਜਾਣਾ ਹਨਾ, ਆਉਣਾ, ਘਰ ਆ ਕੇ ਕੰਮ ਕਰਨਾ, ਤੇ ਪਰ ਮਨ ਉਹਨਾਂ ਖੁੱਲਦਾ ਨਹੀਂ ਸੀ ਹੈਗਾ। ਤੇ ਹੁਣ ਜਿਵੇਂ ਆਪਦਾ ਕੰਮ ਆ ਤੇ ਆਪਦਾ ਕੰਮ ਕਰਦੇ ਆ, ਹੁਣ ਖੁਸ਼ ਆ, ਵਧੀਆ ਆਪਦੀ ਲਾਈਫ ਇੰਜੋਏ ਕਰਦੇ ਆ ਤੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਸੇ ਚੀਜ਼ ਦੀ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ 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 ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਜੀ ਆਪਾਂ ਨੂੰ?
ਹਾਂ। ਸਾਨੂੰ ਸੱਤ ਅੱਠ ਸਾਲ ਹੋ ਗਏ ਵੀਰੇ।
ਠੀਕ ਹੈ ਜੀ।
ਹਾਂ।
ਉਦੋਂ ਕਿੰਨੀਆਂ ਰੱਖੀਆਂ ਸੀ ਜਦੋਂ ਆਪਾਂ ਪਹਿਲੀ ਵਾਰ ਰੱਖੀਆਂ ਸੀਗੀਆਂ ਜੀ?
ਦੇਖੋ, ਉਸ ਤੋਂ ਪਹਿਲਾਂ ਸਾਡੇ ਘਰ ਮੱਝਾਂ ਦੇ ਨਾਲ ਨਾਲ ਤਾਂ ਅਸੀਂ ਰੱਖਦੇ ਸੀ, ਪਰ ਸਟਾਰਟਿੰਗ ਅਸੀਂ ਸੌ ਤੋਂ ਕਰੀ ਸੀਗੀ।
ਠੀਕ, ਸੌ ਤੋਂ। ਠੀਕ ਹੈ ਜੀ।
ਹਾਂ।
ਰੋਕਿਆ ਤਾਂ ਨਹੀਂ ਆਪਾਂ ਨੂੰ ਕਿਸੇ ਨੇ ਵੀ ਤੁਸੀਂ ਕਿੱਧਰ ਪੈ ਗਏ ਤੁਸੀਂ ਮੁਰਗੀਆਂ 'ਚ ਮੀਂਗਣਾ ਮਿੱਧੋਗੇ ਜੀ?
ਨੋ ਨਾ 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 ਵੀਰੇ, ਉਹ ਤਾਂ ਹੁੰਦਾ ਹੀ ਆ। ਹਾਂ ਹਾਂ ਹਾਂ, ਦੇਖੋ ਉਹ ਤਾਂ ਇਹ ਗੱਲ ਤਾਂ ਦੇਖੋ ਚਾਹੇ ਆਪਾਂ ਕੋਈ ਵੀ ਕੰਮ ਕਰਦੇ ਹਾਂ ਹਨਾ, ਕਹਿਣ ਵਾਲਿਆਂ ਨੇ ਤਾਂ ਇੱਕ ਵਾਰ ਕਹਿਣਾ ਹੀ ਹੁੰਦਾ, ਤੇ ਉਹ ਤਾਂ ਆਪਾਂ ਖੁਦ ਦੇਖਣਾ, ਦੇਖੋ ਫੈਸਲਾ ਆਪਣਾ ਖੁਦ ਦਾ ਹੁੰਦਾ ਹਨਾ।
ਜੀ। ਹਾਂ ਜੀ। ਹਾਂ ਜੀ। ਖੁਦ ਦਾ ਹੁੰਦਾ ਜੀ, ਸਹੀ ਗੱਲ ਹੈ ਜੀ।
ਤੇ ਵੀ ਬੋਲਣ ਵਾਲੇ ਨੇ ਬੋਲਣਾ। ਦੇਖੋ ਜਦੋਂ ਆਪਾਂ ਕਿਸੇ ਵੀ ਕੰਮ 'ਚ ਸਕਸੈਸ ਹੁੰਦੇ ਆ ਤੇ ਤਾਂ ਸਾਰੇ ਸ਼ਲਾਘਾ ਕਰਦੇ ਨੇ, ਕਹਿੰਦੇ ਹੁੰਦੇ ਨੇ।
ਹਾਂ ਜੀ। ਹਾਂਜੀ। ਅੱਜ ਕਰਦੇ ਹੋਣਗੇ ਮੈਨੂੰ ਲੱਗਦਾ ਕਿਉਂਕਿ ਅੱਜ।
ਹਾਂਜੀ ਵੀਰੇ, ਹਾਂ ਹਾਂ।
ਹਾਂਜੀ
ਦੇਖੋ ਜੇ ਸ਼ਲਾਘਾ ਹੁੰਦੀ ਹੈ ਤਾਂ ਹੀ ਤੁਸੀਂ ਪਹੁੰਚਦੇ ਹੋ ਨਾ, ਸਾਡੀ ਗੱਲਬਾਤ ਸੁਣਦੇ ਹੋ।
ਹਾਂਜੀ ਹਾਂਜੀ। ਹਾਂ
ਤੇ ਵੀ ਇਹ ਉਹੀ ਉਹ ਹੁੰਦਾ ਜਦੋਂ ਵੀਰਾਂ ਭੈਣ ਸਹਿਯੋਗ ਦਿੰਦੇ ਨੇ, ਤੇ ਹੁਣ ਤਾਂ ਸਾਡੇ ਨਾਲ ਬਹੁਤ ਜੁੜੇ ਹੋਏ ਨੇ ਭੈਣਾਂ ਵੀਰ ਤੇ ਗਰੁੱਪ ਬਣੇ ਹੋਏ ਨੇ, ਉੱਦਾਂ ਆਉਂਦੇ ਨੇ ਹਨਾ, ਸਲਾਹਾਂ ਲੈਂਦੇ ਨੇ, ਜਿਵੇਂ ਸਾਤੋਂ ਚਿਕਸ ਵਗੈਰਾ ਜਾਂਦਾ।
ਹਾਂਜੀ।
ਤੇ ਅੱਗੇ ਅਸੀਂ ਬਹੁਤ ਨੂੰ ਕਾਮਯਾਬ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ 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 ਵੀਰੇ, ਹਾਂ ਹਾਂ ਹਾਂ।
ਹੁਣ ਆਪਾਂ ਨੂੰ ਅੱਠ ਸਾਲ ਹੋ ਗਏ ਨਾ ਜੀ ਲਗਭਗ। ਠੀਕ ਹੈ, ਇਹਦੇ ਵਿੱਚ ਅੱਜ ਕਿਵੇਂ ਆ ਕੰਮ ਜੀ, ਆਪਾਂ ਕੰਮ ਦੀ ਗੱਲਬਾਤ ਕਰੀਏ।
ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਆ ਜੀ। ਅੱਜ ਸਾਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ ਤੇ ਅਸੀਂ ਪੂਰੇ ਸੈਟੀਸਫਾਈ ਆ ਆਪਦੇ ਕੰਮ ਤੋਂ।
ਠੀਕ ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਵਧੀਆ ਵਾਹਿਗੁਰੂ ਦੀ ਕਿਰਪਾ ਹਨਾ, ਆਪਣਾ ਵਧੀਆ ਕੰਮ ਚੱਲਦਾ। ਵਧੀਆ, ਮਤਲਬ ਆਪਾਂ ਕਹਿੰਦੇ ਹਾਂ ਬਿਜ਼ਨਸ ਜਿਹੜਾ ਆਪਣਾ ਵਧੀਆ ਗਰੋ ਹੋ ਗਿਆ, ਵੀ ਵਧੀਆ ਆਪਾਂ ਇੱਥੇ ਤੱਕ ਪਹੁੰਚ ਚੁੱਕੇ ਹਾਂ ਵੀ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਵੀ, ਮਤਲਬ ਜਿਵੇਂ ਆਪਾਂ ਕਹਿੰਦੇ ਕਿੰਗ ਬਣ ਚੁੱਕੇ ਹਾਂ ਜੀ ਹੁਣ ਤਾਂ ਅਸੀਂ ਇਸ ਚੀਜ਼ ਦੇ।
ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਦਿੱਕਤ ਆਈਆਂ, ਕਿਹੜੀ ਕਿਹੜੀਆਂ ਦਿੱਕਤ ਆਈਆਂ ਆਪਾਂ ਨੂੰ ਜੀ?
ਮੈਂ ਇੱਕ ਤਾਂ ਇਹ ਦੱਸਣਾ ਚਾਹੁੰਦਾ, ਸਾਡੇ ਜਿਹੜੇ ਮੈਂ ਫ੍ਰੀ ਟ੍ਰੇਨਿੰਗ ਵੀ ਦਿੰਦਾ ਜੀ।
ਹਾਂਜੀ ਹਾਂਜੀ।
ਟ੍ਰੇਨਿੰਗ ਮੇਰੀ ਨਾ ਸਿੰਪਲ ਤਰੀਕੇ ਨਾਲ ਵੀ ਜਿਹੜੀ ਉਹਨਾਂ ਨੂੰ ਸਮਝ ਲੱਗੇ, ਉਹ ਆਪ ਕਰ ਸਕ, ਦੇਸੀ ਤਰੀਕੇ ਨਾਲ ਟ੍ਰੇਨਿੰਗ ਹੈ, ਉਹ ਆਪਾਂ ਫ੍ਰੀ ਦਿੰਦੇ ਹਾਂ।
ਠੀਕ ਹੈ, ਦੇਸੀ ਟ੍ਰੇਨਿੰਗ ਜਿਹੜੇ ਆਪਾਂ ਆਮ ਹਾਂਜੀ ਕਿਵੇਂ ਕਰਦੇ ਹਾਂ ਆਪਾਂ ਜੀ? ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਕੀ ਹੁੰਦਾ ਜੀ, ਜਿਵੇਂ ਮੈਂ ਇਹ ਕਹਿਣਾ ਵੀ ਸ਼ੁਰੂਆਤ 'ਚ ਕਿਸੇ ਨੇ ਵੀ ਵੱਡੇ ਪੱਧਰ 'ਤੇ ਨਹੀਂ ਕਰਨਾ, ਸ਼ੁਰੂਆਤ 'ਚ ਥੋੜ੍ਹੇ ਤੋਂ ਸ਼ੁਰੂ ਕਰਕੇ ਅੱਗੇ ਦੀ ਅੱਗੇ ਆਪਾਂ ਵੱਧ ਵੱਧਦੇ ਜਾਵਾਂਗੇ।
ਸਹੀ ਗੱਲ ਹੈ ਜੀ। ਹਾਂਜੀ। ਠੀਕ ਹੈ ਜੀ।
ਅਤੇ ਮੈਂ ਸ਼ੁਰੂ ਕਰਿਆ ਸੀ ਇੱਕ ਸੌ ਵੀਹ ਕੁ ਮੁਰਗੀਆਂ ਤੋਂ ਸ਼ੁਰੂ ਕਰਿਆ।
ਇੱਕ ਸੌ ਵੀਹ ਕੁ ਮੁਰਗੀਆਂ। ਹਾਂਜੀ।
ਉਦੋਂ ਮੈਨੂੰ ਇਹਦਾ ਮਤਲਬ ਵੈਸੇ ਤਾਂ ਮੈਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਟ੍ਰੇਨਿੰਗ ਲੈ ਲਈ ਸੀ, ਠੀਕ ਹੈ ਜੀ, ਸਰਟੀਫਿਕੇਟ ਵੀ ਮਿਲਿਆ।
ਹਾਂਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇੱਕ ਸੌ ਵੀਹ ਮੁਰਗੀਆਂ 'ਚੋਂ ਵੀਹ ਚਿਕਸ ਜਦੋਂ ਮਹੀਨੇ ਕੁ ਦੇ ਹੋਏ, ਉਹ ਮਰ ਗਏ ਸੀ।
ਹਾਂਜੀ। ਹਾਂਜੀ, ਮਰ ਗਏ ਸੀਗੇ ਜੀ।
ਫਿਰ ਮੈਨੂੰ ਉਸ ਗੱਲ ਦਾ ਬੜਾ ਦੁੱਖ ਹੋਇਆ। ਮੈਂ ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਲਾਇਆ, ਫਿਰ ਲਗਭਗ ਦੋ ਸਾਲ ਦੇ ਲਗਭਗ ਮੈਂ ਮਤਲਬ ਜਾਂਦਾ ਰਿਹਾ, ਕਈ ਵਾਰੀ ਨਹੀਂ ਵੀ ਜਾਇਆ ਜਾਂਦਾ ਸੀ, ਜਾਣੀ ਦੋ ਸਾਲ ਮੈਂ ਸਿੱਖਿਆ ਉਹਨਾਂ ਤੋਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਸਿੱਖ ਕੇ ਮੈਂ ਫਿਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਮਤਲਬ ਟ੍ਰੇਨਿੰਗ ਹੋ ਗਈ। ਹੁਣ ਟ੍ਰੇਨਿੰਗ ਵੀ ਦਿੰਦੇ ਹਾਂ, ਦਵਾਈਆਂ ਕਿਵੇਂ ਵਰਤਣੀਆਂ ਨੇ, ਕਿਹੜੀ ਦਵਾਈ ਦਵਾਈ ਕਿਹੜੇ ਸਮੇਂ ਵਰਤਣੀ ਹੈ।
ਹਾਂਜੀ। ਹਾਂ ਜੀ।
ਸੀ ਆਰ ਡੀ ਦੀ ਸਮੱਸਿਆ ਇਹਦੇ 'ਚ ਜ਼ਿਆਦਾ ਆਉਂਦੀ ਹੈ, ਆਪਾਂ ਇਹ ਜਿਵੇਂ ਕਹਿੰਦੇ ਨਾ ਚੁਟਕੀਆਂ ਨਾਲ ਹੱਲ ਕਰ ਦਿਆਂਗੇ, ਇੰਨਾ ਪਰਮਾਤਮਾ ਦੀ ਕਿਰਪਾ ਹੀ ਹੈ।
ਆ ਠੀਕ ਹੈ ਜੀ। ਅਸਲ ਟ੍ਰੇਨਿੰਗ ਇੱਥੇ ਹੁੰਦੀ ਹੈ ਕਿ ਜਦੋਂ ਆਪਾਂ ਆਪ ਰੱਖਦੇ ਹਾਂ ਨਾ ਅਸਲੀ।
ਹਾਂ, ਦੇਖੋ ਫਾਰਮ ਬਣਾਉਣਾ ਕੋਈ ਵੱਡਾ ਨਹੀਂ, ਚਾਹੇ ਤੁਸੀਂ ਦੋ ਕਿੱਲਿਆਂ 'ਚ ਬਣਾ ਲਓ, ਪਰ ਉਹਨੂੰ ਕਾਮਯਾਬ ਕਰਨਾ ਵੱਡੀ ਗੱਲ ਹੁੰਦੀ ਹੈ।
ਹਾਂ ਜੀ। ਸਹੀ ਗੱਲ ਹੈ ਜੀ।
ਕਾਮਯਾਬ ਕੀਤਾ, ਕਾਮਯਾਬ ਕਰ ਕਰਦੇ ਵੀ ਆ ਸਾਰਿਆਂ ਨੂੰ।
ਹੂੰ।
ਮੈਂ ਇਹੋ ਕਹਿਣਾ, ਮੈਨੂੰ ਇਹ ਨਹੀਂ ਹੁੰਦਾ ਵੀ ਮੇਰੀ ਜੇਬ 'ਚ ਪੈਸੇ ਆ ਜਾਣ ਅਗਲੇ ਦੀ ਜੇਬ 'ਚੋਂ। ਮੈਂ ਕਹਿੰਦਾ ਜੇ ਮੇਰੇ ਕੋਲ ਪੈਸੇ ਆਉਣਗੇ, ਅਗਲਾ ਮੈਨੂੰ ਚਿਕਸ ਖਰੀਦਦਾ ਮੇਰੇ ਤੋਂ, ਛੋਟਾ ਚੂਚਾ ਖਰੀਦਦਾ ਜਾਂ ਵੱਡੀ ਮੁਰਗੀ ਲੈਂਦੇ ਨੇ, ਸਰਦੀ 'ਚ ਮੁਰਗੀ ਸੇਲ ਕਰਦੇ ਹਾਂ ਆਪਾਂ, ਅਤੇ ਵੀ ਉਹ ਅਗਲੇ ਅਗਲਾ ਵੀ ਕਾਮਯਾਬ ਹੋਵੇ।
ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ
ਮੁਰਗੀ ਕਿੱਥੇ ਹੁੰਦੀ ਹੈ ਆਪਣੀ, ਜੇ ਆਪਾਂ ਮੁਰਗੀ ਦੀ ਗੱਲਬਾਤ ਕਰੀਏ?
ਮੁਰਗੀ ਆਪਣੀ ਕੰਟੈਕਟ ਬੇਸ 'ਤੇ ਵੀ ਤਿਆਰ ਕਰਦੇ ਹਾਂ।
ਕੰਟੈਕਟ ਬੇਸ ਤੇ ਕੰਮ ਕਰਦਾ।
ਜਿਵੇਂ ਹੁਣ ਮੇਰੇ ਤੋਂ ਕਿਸੇ ਨੇ ਹਜ਼ਾਰ ਚੂਚਾ ਲੈਣਾ, ਕਿਸੇ ਨੇ ਪੰਜ ਸੌ ਲੈਣਾ, ਉਹ ਫਿਰ ਬਾਅਦ ਦੇ ਵਿੱਚ ਆਪਾਂ ਨੂੰ ਸੇਲ ਵੀ ਕਰਦੇ ਨੇ, ਅੱਧੀ ਰੱਖ ਲੈਂਦੇ ਨੇ ਉਹ, ਅੱਧੀ ਆਪਾਂ ਨੂੰ ਸੇਲ, ਆਪਾਂ ਉਹਨਾਂ ਤੋਂ ਚੱਕ ਕੇ ਅੱਗੇ ਸੇਲ ਕਰਦੇ ਹਾਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤਿਆਰ ਆਪਾਂ ਆਪ ਆਪਣੀ ਦੇਖ ਰੇਖ 'ਚ ਕਰਾਉਂਦੇ ਹਾਂ ਉਹਨੂੰ, ਜਿਵੇਂ ਉਹਨੂੰ ਜਿਹੜੀ ਵੀ ਮੈਡੀਸਨ ਦੇਣੀ ਹੈ, ਜਿਹੜੀ ਖੁਰਾਕ ਦੇਣੀ ਹੈ, ਉਹ ਆਪਣੀ ਦੇਖ ਰੇਖ 'ਚ ਤਿਆਰ ਹੁੰਦੀ ਹੈ ਮੁਰਗੀ।
ਠੀਕ ਹੈ ਜੀ। ਹਾਂਜੀ।
ਬਾਹਰੋਂ ਮੁਰਗੀ ਨਹੀਂ ਅਸੀਂ ਜਿਵੇਂ ਨਾ ਅਸੀਂ ਐਮ ਪੀ ਚੋਂ ਨਾ ਜਾਂ ਕਿਤੋਂ ਪੰਜਾਬ ਤੋਂ ਬਾਹਰਲੀ ਮੁਰਗੀ ਮੈਂ ਸੇਲ ਨਹੀਂ ਕਰਦਾ।
ਆਉਂਦੀ ਪਈ। ਹਾਂਜੀ।
ਮੈਂ ਪੰਜਾਬ 'ਚ ਇੱਥੇ ਆਪ ਤਿਆਰ ਕਰਕੇ ਆਪਦੀ ਦੇਖ ਰੇਖ 'ਚ ਮੁਰਗੀ ਤਿਆਰ ਹੁੰਦੀ ਹੈ, ਉਹ ਵੱਡਾ ਬੈਨੀਫਿਟ ਹੈ।
ਠੀਕ ਹੈ ਜੀ। ਜੀ।
ਸਾਰੇ ਕਹਿੰਦੇ ਨੇ ਵੀ ਆਂਡੇ ਬਹੁਤ ਜ਼ਿਆਦਾ ਦਿੰਦੀਆਂ ਨੇ। ਨਹੀਂ, ਆਮ ਦਿੱਕਤਾਂ ਲਾਂਭੇ ਇਹੀ ਹੁੰਦੇ ਨੇ ਵੀ ਜੀ ਉੱਥੋਂ ਲਿਆਏ ਸੀ, ਇੱਥੋਂ ਲਿਆਏ ਸੀ, ਤੁਸੀਂ ਤੁਸੀਂ ਵੀ ਦੇਖਦੇ ਹੀ ਹੋ।
ਹਾਂਜੀ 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 ਹਾਂਜੀ।
ਅਤੇ ਕਦੇ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ, ਕਦੇ ਵੀ ਕਿਸੇ ਨੂੰ ਗੁੰਮਰਾਹ ਨਹੀਂ ਕੀਤਾ ਵੀ ਪੈਸੇ ਮਤਲਬ ਮੇਰੇ ਕੋਲ ਹੀ ਆ ਜਾਣ, ਅਤੇ ਇਸ ਤਰ੍ਹਾਂ ਦਾ ਕਦੇ ਵੀ ਕੋਈ ਉਹ ਨਹੀਂ, ਵੀ ਵਧੀਆ ਤਰੀਕੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਫੇਰ ਨਾਲ ਚਿਕਸ ਦਾ ਚੱਲਦਾ, ਹੁਣ ਚੂਚਾ ਸੇਲ ਕਰਦੇ ਹਾਂ।
ਹਾਂਜੀ ਹਾਂਜੀ।
ਚੂਚਾ ਉਹਨਾਂ ਨੂੰ ਮਤਲਬ ਵਧੀਆ ਬਰੀਡ ਹੀ, ਮੈਂ ਕਹਿੰਦਾ ਅੰਡੇ 'ਤੇ ਕੰਮ ਕਰਨਾ, ਵਧੀਆ ਬਰੀਡ ਦੇਣੀ ਹੈ। ਇਹ ਨਹੀਂ ਵੀ ਕੋਈ ਮਿਕਸ ਕਰਕੇ ਦੇ ਤੀ, ਕੋਈ ਫੀਡ 'ਤੇ ਉਹ 'ਤੇ ਜਿਹੜੀ ਬਲੈਲਰ ਵਾਲੀ ਨਾਲ ਵੱਡੇ ਕਰਕੇ ਦੇ ਤੀ, ਇਹ ਕੰਮ ਨਹੀਂ।
ਹੂੰ। ਹਾਂਜੀ, ਇਹ ਠੀਕ ਹੈ ਜੀ।
ਮੈਂ ਚਾਹੁੰਦਾ ਵੀ ਵਧੀਆ ਤਰੀਕੇ ਨਾਲ ਉਹ ਵੀ ਕਾਮਯਾਬ ਹੋਣ। ਮੈਂ ਕਦੇ ਵੀ ਕੋਈ ਦਵਾਈਆਂ ਨੇ, ਜੇ ਮੈਂ ਮੇਰੇ ਤੋਂ ਨਹੀਂ ਵੀ ਕੋਈ ਚਿਕਸ ਖਰੀਦਦਾ, ਚੂਚਾ ਨਹੀਂ ਲਿਆ ਜਿਨ੍ਹਾਂ ਨੇ ਜਾਂ ਕੋਈ ਮੁਰਗੀਆਂ ਨਹੀਂ ਲਈਆਂ, ਮੈਂ ਜੇ ਉਹ ਫੋਨ ਆ ਜੇ ਮੈਂ ਉਹਨਾਂ ਨੂੰ ਵੀ ਦੱਸਦਾ ਵੀ ਤੁਸੀਂ ਆਹ ਦਵਾਈ ਦਿਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਜ਼ਰੂਰੀ ਵੀ ਹੈ ਜੀ, ਹੈ ਨਾ ਜੀ।
ਦਵਾਈਆਂ ਮੈਂ ਮੇਰੇ ਕੋਲ ਸਾਰਾ ਸਮਾਨ, ਜਿਨ੍ਹਾਂ ਨੇ ਵੀ ਦਵਾਈਆਂ ਨੇ, ਦਵਾਈਆਂ ਵੀ ਮੇਰੇ ਕੋਲ, ਜਿਹੜੀ ਦਵਾਈ ਮਾਰ ਮੈਂ ਆਪਣੇ ਮਾਰਕੀਟ 'ਚ ਨਹੀਂ ਮਿਲਦੀ ਕਿਸੇ ਨੂੰ, ਉਹਨੂੰ ਚਾਹੀਦੀ ਹੈ ਮੇਰੇ ਕੋਲੋਂ ਮਿਲੂਗੀ।
ਹਾਂਜੀ।
ਅਤੇ ਸੀ ਆਰ ਡੀ ਦੀ ਸਪੈਸ਼ਲ ਦਵਾਈ ਮੈਂ ਦਿੰਦਾ, ਕਦੇ ਵੀ ਕੋਈ ਦਿੱਕਤ ਨਹੀਂ ਆਊ ਚਿਕਸ ਨੂੰ, ਕਦੇ ਕੋਈ ਇਨਫੈਕਸ਼ਨ ਨਹੀਂ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਮੈਂ ਇਹਦਾ ਸਮਾਨ ਪੋਲਟਰੀ ਦਾ ਉਹ ਮੇਰੇ ਕੋਲੋਂ ਮਿਲੂਗਾ, ਆਪਾਂ ਦੇਵਾਂਗੇ, ਜਾਂ ਖੁਰਾਕ ਹੈ, ਫੀਡ ਹੈ, ਉਹ ਵੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ।
ਅਤੇ ਇੱਕ ਉਹਨਾਂ ਨੂੰ ਮੈਂ ਨੌਜਵਾਨਾਂ ਨੂੰ ਜਿਹੜੇ ਬੇਰੁਜ਼ਗਾਰ ਨੇ ਬੇਨਤੀ ਕਰਦਾ ਵੀ ਤੁਸੀਂ ਇਹ ਨਹੀਂ ਸੋਚਣਾ ਪਹਿਲੇ ਦਿਨ ਤੋਂ ਹੀ ਵੀ ਆਪਾਂ ਵੱਡੇ ਪੱਧਰ 'ਤੇ, ਤੁਸੀਂ ਥੋੜ੍ਹੇ ਥੋੜ੍ਹੇ ਤੋਂ ਸਟੈਪ ਬਾਈ ਸਟੈਪ ਅੱਗੇ ਵਧਣਾ ਅਤੇ ਕਾਮਯਾਬ ਉਹਨਾਂ ਨੂੰ ਮੈਂ ਕਰੂੰਗਾ ਪਰਮਾਤਮਾ।
ਹੂੰ। ਠੀਕ ਹੈ ਜੀ। ਇਹ ਸਾਈਡ ਤੋਂ ਕੰਮ ਕਰੀਏ ਜੇ ਆਪਾਂ ਗੱਲਬਾਤ ਕਰੀਏ, ਠੀਕ ਹੈ, ਫੁੱਲ ਟਾਈਮ ਨਾ ਕਰੀਏ ਜੀ, ਉਹ ਛੱਡਣਾ ਨਹੀਂ ਹੈਗਾ ਜੀ।
ਹਾਂਜੀ ਹਾਂਜੀ, ਜਿਹੜਾ ਕੰਮ ਕਰਦੇ ਉਹ ਛੱਡਣਾ ਨਹੀਂ, ਨਾਲ ਇਹਨੂੰ ਕਰਕੇ, ਇਹਨੂੰ ਕਾਮਯਾਬ ਕਰਕੇ ਉਹਨੂੰ ਛੱਡ ਦਿਓ, ਠੀਕ ਹੈ ਨਾ।
ਠੀਕ ਹੈ ਜੀ। ਹੋਰ ਕੰਮ ਕੀ ਹੈ ਆਪਣੇ ਕੋਲ ਇਸ ਤੋਂ ਇਲਾਵਾ ਜੇ ਆਪਾਂ ਹੋਰ ਦੀ?
ਹੋਰ ਖੇ ਖੇਤੀਬਾੜੀ ਮੈਂ ਠੇਕੇ 'ਤੇ ਦਿੰਦਾ, ਕਿਉਂਕਿ ਮੈਨੂੰ ਹੁਣ ਇੱਧਰ ਹੀ ਧਿਆਨ ਸਾਰਾ ਲਾਇਆ ਹੋਇਆ, ਕਿਉਂਕਿ ਲਗਾਤਾਰ ਫੋਨ ਡੇਲੀ ਆਉਂਦੇ ਨੇ ਜੀ।
ਖੇਤੀ ਠੇਕੇ ਦਿੰਦੇ ਹਾਂ। ਇੱਧਰ ਹੀ ਤਿਆਰ ਹੋਇਆ।
ਹੁਣ ਫੋਨ ਅੰਦਰ ਰੱਖਿਆ ਹੋਇਆ ਵੀ ਜੇ ਬੱਚੇ ਮਤਲਬ ਕਹਿ ਦੇਣਗੇ ਵੀ ਸ਼ਾਮ ਨੂੰ, ਇੱਕ ਟਾਈਮ ਮੇਰਾ ਇਹ ਹੈ ਵੀ ਸ਼ਾਮ ਨੂੰ ਰਾਤ ਦੇ ਗਿਆਰਾਂ ਵਜੇ ਤੱਕ ਵੀ ਫੋਨ ਅਟੈਂਡ ਕਰਨੇ ਹੁੰਦੇ ਨੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਠੀਕ। ਆਉਂਦੇ ਨੇ, ਆਉਂਦੇ ਨੇ ਜੀ।
ਜਿਨ੍ਹਾਂ ਦਾ ਨਹੀਂ ਚੱਕਿਆ ਜਾਂਦਾ ਫਿਰ ਉਹਨਾਂ ਨੂੰ ਮੈਂ ਆਪ ਕਰ ਲੈਂਦਾ।
ਠੀਕ ਹੈ ਜੀ।
ਅਤੇ ਕਦੇ ਵੀ ਮੇਰੀ ਜਿਹੜੀ ਮੇਰੇ ਤੋਂ ਕੋਈ ਵੀ ਮੁਰਗੀ ਖਰੀਦੀ ਹੈ ਕਿਸੇ ਨੇ, ਛੋਟਾ ਚੂਚਾ ਖਰੀਦਿਆ, ਕਦੇ ਵੀ ਕਿਸੇ ਦਾ ਉਲਾਂਭਾ ਨਹੀਂ ਆਇਆ, ਜਦੋਂ ਚੀਜ਼ ਹੀ ਵਧੀਆ ਦੇਣੀ ਹੈ ਔਰਗੈਨਿਕ ਤਰੀਕੇ ਨਾਲ।
ਹਾਂਜੀ ਹਾਂਜੀ। ਹਾਂ, ਇਹ ਵੱਡੀ ਗੱਲ ਹੁੰਦੀ ਹੈ ਜੀ।
ਇਹਨਾਂ ਨੂੰ ਮੈਂ ਜੇ ਕਿਸੇ ਨੇ ਰੱਖਣੇ ਨੇ ਉਹ ਵੀ ਦੱਸ ਦਿੰਦੇ ਹਾਂ ਵੀ ਆਹ ਆਹ ਖੁਰਾਕ ਪਾਓ, ਕਿਉਂਕਿ ਸਿੰਪਲ ਦੇਸੀ ਬਿਨਾਂ ਫੀਡ ਤੋਂ ਵੀ ਪਾਲ ਸਕਦੇ ਹਾਂ।
ਠੀਕ ਹੈ, ਬਿਨਾਂ ਫੀਡ ਤੋਂ ਵੀ ਜਾਣੀ ਕਿ ਆਪਾਂ ਪਾਲ ਸਕਦੇ ਹਾਂ ਨਾ ਆਪਾਂ।
ਕਈ ਬੰਦੇ ਕਹਿੰਦੇ ਨੇ ਅੰਡੇ ਨਹੀਂ ਦਿੰਦੇ, ਪਰ ਉਹ ਆਪਣੇ ਕੋਲ ਤਰੀਕੇ ਸਾਰੇ ਨੇ।
ਹਾਂਜੀ।
ਅਤੇ ਔਰ ਜਿਹੜੀਆਂ ਔਰਗੈਨਿਕ ਦਵਾਈਆਂ ਜਿਵੇਂ ਸੁਹਾਜਨੇ ਦੇ ਪੱਤੇ ਹੋ ਗਏ, ਜਾਂ ਕੀੜੇ ਹੋਣ ਇਹਦੇ ਪੇਟ 'ਚ, ਜਿਵੇਂ ਕੀੜੇ ਹੁੰਦੇ ਨੇ ਆਮ ਹੀ ਮੁਰਗੇ ਇਹਨਾਂ ਦੇ, ਉਹ ਨਿੰਮ ਦੇ ਪੱਤੇ ਦੇ ਦਿੰਦੇ ਆ ਉਹਨਾਂ ਵੀ ਉਹ ਖਵਾ ਦਿਓ, ਜਾਂ ਹਲਦੀ ਦੇਣੀ ਹੈ, ਡੀਵਾਰਮਿੰਗ ਹਲਦੀ ਦੇਣੀ ਹੈ, ਹਲਦੀ ਕਾਮਯਾਬ ਹੈ ਜੀ, ਵਧੀਆ ਚੀਜ਼ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਨਿੰਮ ਦੇ ਪੱਤੇ ਦੇ ਦਿੰਦੇ। ਡੀਵਾਰਮਿੰਗ ਦੀ ਗੱਲਬਾਤ ਕਰੀਏ, ਡੀ ਹਾਂਜੀ। ਠੀਕ ਹੈ।
ਐਲੋਵੀਰਾ, ਐਸੀ ਇਸ ਤਰ੍ਹਾਂ ਦੀਆਂ ਦੇਸੀ ਮਤਲਬ ਤਰੀਕਿਆਂ ਨਾਲ ਵੀ ਆਪਾਂ ਇਹਨਾਂ ਨੂੰ ਪਾਲ ਸਕਦੇ ਹਾਂ।
ਪਾਲ ਸਕਦੇ ਹਾਂ।
ਅਤੇ ਇਸ ਤਰ੍ਹਾਂ ਆਪਣਾ ਕੰਮ ਹੈ।
ਠੀਕ ਹੈ ਜੀ।
ਕਦੇ ਵੀ ਜੇ ਕਿਸੇ ਨੇ ਸ਼ੁਰੂ ਕਰਨਾ ਉਹ ਆਪਣੀ ਸਲਾਹ ਲੈ ਸਕਦੇ ਨੇ, ਸਲਾਹ ਲੈਂਦੇ ਨੇ ਡੇਲੀ, ਜਾਣੀ ਸੌ ਫੋਨ ਡੇਲੀ ਆ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਚਲੋ ਵੱਡੀ ਗੱਲ ਹੈ।
ਅਤੇ ਪਰਮਾਤਮਾ ਦੀ ਕਿਰਪਾ ਹੈ ਅਤੇ ਬਾਕੀ ਇਹਨਾਂ ਦਾ ਬਹੁਤ ਸਹਿਯੋਗ ਹੈ, ਇਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਕਾਮਯਾਬ।
ਹਾਂਜੀ ਹਾਂਜੀ। ਭੈਣ ਜੀ ਨਾਲ ਗੱਲਬਾਤ ਹੈ। ਹਾਂਜੀ, ਸਹੀ ਗੱਲ ਹੈ ਜੀ।
ਤੇ ਆਪਾਂ ਆਪਣੇ ਕੰਮਾਂ ਦੇ ਵਿੱਚ ਵਿੱਚ ਹਨਾ ਜੀ, ਇਹਨੂੰ ਕਿਵੇਂ ਸਾਂਭਦੇ ਹਾਂ ਆਪਾਂ ਜੀ, ਕਿਵੇਂ ਕਰਦੇ ਕੰਮ ਇਹਦੇ ਵਿੱਚ ਜੀ?
ਹੂੰ ਵੀਰੇ ਇਹਦਾ ਇਹ ਹੁੰਦਾ ਸਵੇਰੇ ਸ਼ਾਮ ਦਾ ਕੰਮ ਹੁੰਦਾ।
ਸਵੇਰੇ ਸ਼ਾਮ ਦਾ ਕੰਮ ਹੁੰਦਾ ਜੀ।
ਹਾਂਜੀ, ਤੇ ਉਹ ਮੈਂ ਇਹਨਾਂ ਦੀ ਨਾਲ ਹੈਲਪ ਕਰਾਉਣੀ ਆ ਤੇ ਨਾਲ ਨਾਲ ਮੈਂ ਘਰ ਦੇਖਦੀ ਆ ਹਨਾ, ਆਪਣੇ ਸਾਰੇ ਕੰਮ ਦੇਖਦੀ ਆ, ਚੈਨਲ ਨੇ ਸਾਡੇ ਚੈਨਲ ਦੇਖਣੇ ਨੇ, ਵੀਡੀਓ ਐਡੀਟਿੰਗ ਵਗੈਰਾ ਕਰਨੀਆਂ ਨੇ।
ਹਾਂਜੀ ਹਾਂਜੀ, ਠੀਕ ਹੈ, ਚੈਨਲ ਵੀ ਸਾਂਭਦੇ ਹੋ। ਠੀਕ ਹੈ, ਉਹ ਆਪ ਹੀ ਕਰਦੇ ਹੋ ਸਾਰਾ ਕੁਛ ਜੀ?
ਇਹ ਸਾਰਾ ਅਸੀਂ ਆਪ ਸਾਂਭਦੇ ਆ। ਹੁਣ ਜਿਵੇਂ ਇਹਨਾਂ ਦਾ ਅਲੱਗ ਚੈਨਲ ਆ, ਪੋਲਟਰੀ ਦੀ ਵੀਡੀਓ ਜਾਂਦੀ ਆ ਉਹ ਤੇ, ਮੇਰਾ ਅਲੱਗ ਚੈਨਲ ਆ ਜਿਵੇਂ ਬਲੌਗਿੰਗ ਵਾਲਾ ਹਨਾ, ਤੇ ਉਹ ਸਾਰਾ ਕੰਮ ਅਸੀਂ ਖੁਦ ਹੀ ਦੇਖਣਾ ਵੀ ਮਤਲਬ ਸਾਡੇ ਕੋਲੇ ਸਾਰੇ ਦਿਨ 'ਚ ਇੱਕ ਮਿੰਟ ਦਾ ਟਾਈਮ ਵੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਫਿਰ ਬਾਕੀ ਬਾਹਰੋਂ ਹਨਾ ਵੀਰ ਭੈਣਾਂ ਆਉਂਦੇ ਨੇ, ਜਿਵੇਂ ਚਿਕਸ ਸੇਲ ਹੁੰਦਾ ਹੁਣ ਆਪਣਾ, ਉਹਨਾਂ ਨੂੰ ਅਟੈਂਡ ਕਰਨਾ, ਤੇ ਸਾਰਾ ਅਸੀਂ ਖੁਦ ਇਕੱਲੇ ਕਰਦੇ ਆ।
ਹਾਂ, ਉਹਨਾਂ ਨੂੰ ਵੀ ਅਟੈਂਡ ਕਰਨਾ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਬਰੀਡ ਕਿਹੜੀ ਹੁੰਦੀ ਹੈ ਆਪਣੇ ਕੋਲੇ ਜੇ?
ਆਰ I R ਤੇ ਬਲੈਕ ਐਸਟ੍ਰੋਲੋਪ ਮੇਨ ਇਹ ਤੇ ਕੰਮ ਕਰਦੇ ਆ, ਬਾਕੀ ਮਿਲਦੀ ਆ ਸਾਰੀਆਂ ਹੀ ਨੇ।
ਠੀਕ ਹੈ ਜੀ, ਇਹੀ ਮੇਨ ਮਿਲਦੀਆਂ ਸਾਰੀਆਂ ਨੇ।
ਮਿਲ ਸਾਰੀ ਜਾ।
ਹੂੰ ਹਾਂਜੀ ਵੀਰੇ।
ਠੀਕ ਹੈ ਜੀ, ਦਿਖਾਓਗੇ ਆਪਾਂ ਨੂੰ ਬਰੀਡ? ਆ ਜਾਓ, ਗੱਲਬਾਤ ਕਰਦੇ ਤੇ ਦੇਖਦੇ ਆਂਗੇ ਆਪਾਂ। ਆ ਜਾਓ। ਲਓ ਜੀ ਬਾਈ ਜੀ, ਆਪਾਂ ਆ ਚੁੱਕਾਂਗੇ ਹੁਣ ਚੂਚਿਆਂ ਦੇ ਵਿੱਚ ਤੇ ਗੱਲਬਾਤ ਕਰ ਦਾਂਗੇ। ਏਰੀਆ ਕਿੰਨਾ ਭੈਣ ਜੀ ਇਹ ਜੀ?
ਇਹ ਹੈਗਾ ਵੀਰੇ ਆਪਣਾ ਫਾਰਮ ਪੰਦਰਾਂ ਬਾਈ ਵੀਹ ਦਾ ਜਿਹੜਾ ਘਰ ਆ ਆਪਣਾ।
ਠੀਕ ਹੈ ਜੀ, ਘਰ ਆ ਜੀ।
ਤੇ ਹਾਂ, ਘਰ ਵਾਲਾ ਇਹ। ਇੱਥੋਂ ਅਸੀਂ ਹੁਣ ਜਿਵੇਂ ਕਈ ਵਾਰ ਚੂਚਾ ਵਗੈਰਾ ਸੇਲ ਕਰਨਾ ਮੁਰਗੀ, ਫਿਰ ਜਦ ਇਹ ਆਹ ਸੈਟਅਪ ਤੋਂ ਵੀ ਕਰ ਦਿੰਦੇ ਹਾਂ, ਜਿਹੜੀ ਆਪਣੀ ਡੇਲੀ ਦੀ ਵੀਡੀਓ ਜਾਂਦੀ ਆ ਉਹ ਇੱਥੋਂ ਜਾਂਦੀ ਆ, ਕਿਉਂਕਿ ਅਸੀਂ ਫਿਰ ਨਾਲ ਨਾਲ ਘਰ ਦੇਖਦੇ ਹਾਂ, ਉੱਧਰ ਦੇਖਦੇ ਹਾਂ, ਜਿਵੇਂ ਸਾਡਾ ਮਤਲਬ ਘਰ ਆ ਸੈਟਅਪ ਆ।
ਹੂੰ, ਠੀਕ ਹੈ ਜੀ। ਹਾਂਜੀ, ਠੀਕ ਆ ਜੀ। ਇਹ ਇੱਥੇ ਹੁੰਦਾ?
ਹਾਂ, ਇੰਨੇ ਚ ਇੱਥੋਂ ਸੇਲ। ਹਾਂ ਹਾਂ
ਆਉਣਾ ਇਹਨਾਂ ਇੱਥੋਂ ਕਰ ਦਿੰਦੇ ਆ ਜੀ,
ਹਾਂਜੀ, ਚੂਚਾ ਇੱਥੇ ਹੀ ਹੁੰਦਾ
ਜੀ,
ਇੱਥੇ ਹੀ
ਆਪਣਾ ਜੀ।
ਹਾਂਜੀ, ਜਿਵੇਂ ਆਪਣੀਆਂ ਬੁਕਿੰਗਾਂ ਹੁੰਦੀਆਂ ਨੇ, ਫਿਰ
ਹੁੰਦਾ ਜੀ।
ਹਾਂਜੀ,
ਵੀਰ ਭੈਣਾਂ ਕੋਈ ਤਾਂ ਹੁਣ ਜਿਵੇਂ ਗੁਰਦਾਸਪੁਰੋਂ ਉੱਧਰੋਂ ਆਏ, ਸਵੇਰੇ ਛੇ ਵਜੇ ਤੱਕ, ਸੱਤ ਵਜੇ ਤੱਕ ਵੀ ਸਾਡੇ ਕੋਲੇ ਪਹੁੰਚ ਜਾਂਦੇ ਨੇ, ਤੇ ਉਹ ਘਰੋਂ ਚੱਲਦੇ ਨੇ ਤਿੰਨ ਚਾਰ ਵਜੇ ਹਨਾ।
ਠੀਕ ਹੈ ਜੀ।
ਇਸ ਤਰ੍ਹਾਂ ਫਿਰ ਸਾਨੂੰ ਆਹ ਸੈਟਅਪ ਜ਼ਿਆਦਾ ਬੈਸਟ ਆ।
ਹਾਂ,
ਇਹ ਸਾਡਾ ਸਟਾਰਟਿੰਗ ਵਾਲਾ ਸੈਟਅਪ ਆ ਵੀ ਇੰਨੇ ਤੋਂ ਆਪਾਂ ਤਿਆਰ ਕਰ ਸਕਦੇ ਹਾਂ, ਸਟਾਰਟ ਕਰ ਸਕਦੇ ਹਾਂ।
ਠੀਕ ਠੀਕ ਹੈ ਜੀ।
ਜਿਵੇਂ ਹੁਣ ਅਸੀਂ ਸਾਨੂੰ ਫੋਨ ਆਉਂਦੇ ਨੇ, ਅਸੀਂ ਕਹਿੰਦੇ ਹਾਂ ਵੀ ਤੁਸੀਂ ਜਦ ਪਹਿਲਾਂ ਫਾਰਮ ਤਿਆਰ ਕਰਨਾ ਵੀ ਜ਼ਿਆਦਾ ਖਰਚਾ ਨਹੀਂ ਕਰਨਾ, ਥੋੜ੍ਹੇ ਤੋਂ ਸਟਾਰਟ ਕਰੋ, ਉਹਦੀ ਐਡਜਸਟਮੈਂਟ ਮਤਲਬ ਘੱਟ ਜੇ।
ਠੀਕ ਹੈ ਜੀ। ਇੰਨੇ ਕੁ ਤੋਂ ਆਪਾਂ ਯਾਨੀ ਕਿ ਉਹ ਕਰ ਸਕਦਾ ਨਾ, ਵਧੀਆ ਜੀ।
ਹੂੰ ਹਾਂ ਹਾਂ ਹਾਂ।
ਕਿੰਨਾ ਚੂਚਾ ਉਰੇ ਜੇ ਆਪਾਂ ਚੂਚੇ ਦੀ ਗੱਲਬਾਤ ਕਰੀਏ ਜੀ?
ਇਹ ਵੀਰੇ ਪੰਦਰਾਂ ਸੌ ਪੰਦਰਾਂ ਸੌ ਵਾਂਗੂ ਆ।
ਪੰਦਰਾਂ ਸੌ।
ਪਹਿਲਾਂ ਜਿਵੇਂ ਹੁਣ ਵੱਡਾ ਛੋਟਾ ਅਲੱਗ-ਅਲੱਗ, ਜਿਵੇਂ ਉੱਧਰ ਆਪਣਾ ਗਾਹਾਂ ਸੈਟ ਆਪਾਂ ਦੋ ਤਿੰਨ ਪਾਰਟ ਇਹਦੇ ਕਰ ਲੈਂਦੇ ਹੁੰਦੇ ਆ, ਤੇ ਵੱਡਾ ਹੁੰਦਾ ਕੋਈ ਪੰਦਰਾਂ ਦਿਨਾਂ ਦਾ, ਮਹੀਨੇ ਦਾ, ਦਸ ਦਿਨਾਂ ਦਾ, ਕੋਈ ਮਤਲਬ ਜਿਵੇਂ ਬਿਲਕੁਲ ਆਉਂਦੇ, ਜਿਸ ਤਰ੍ਹਾਂ ਦਾ ਮਤਲਬ ਆਪਣੀ ਬੁਕਿੰਗ ਹੁੰਦੀ ਆ ਉਸ ਤਰ੍ਹਾਂ ਆਪਾਂ ਚੂਚਾ ਤਿਆਰ ਕਰੀ ਜਾਂਦੇ ਆ ਤੇ ਫਿਰ ਉਹ ਬੁਕਿੰਗ ਪੂਰੀ ਕਰੀ ਜਾਂਦੇ ਆ।
ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ। ਇਹ ਸਾਂਭਦੇ ਕਿਵੇਂ ਆਪਾਂ ਇਹਨੂੰ ਜੀ? ਕਿਉਂਕਿ ਹਾਂਜੀ ਹਾਂਜੀ, ਉਹ ਕਿਵੇਂ ਕਰਦੇ ਹੋ?
ਇਹਦੀ ਬਰੂਡਿੰਗ ਕਰਨੀ ਪੈਂਦੀ ਹੈ ਵੀਰੇ ਪਹਿਲਾਂ ਤਾਂ।
ਮਾੜਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓਗੇ ਜੀ? ਹੂੰ,
ਹਾਂਜੀ, ਬਰੂਡਿੰਗ ਵਾਸਤੇ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਇਹਦੀ ਜਿਵੇਂ ਇਹਨੂੰ ਚਾਨਣ ਦਾ ਪੂਰਾ ਗਰਮੈਸ਼ ਦੇਣੀ ਹਨਾ, ਤੇ ਹਾਂ ਉਹ ਸਾਰਾ ਪ੍ਰਬੰਧ ਆਪਾਂ ਨੂੰ ਕਰਨਾ ਪੈਂਦਾ।
ਗਰਮਾਇਸ਼ ਦੇਣੀ ਜੀ।
ਤੇ ਬਾਕੀ ਇਹਨੂੰ ਜਿਹੜੀ ਜਿਵੇਂ ਆਪਾਂ ਕਹਿੰਦੇ ਆ ਵੀ ਉਹ ਕਰਨੀ, ਵੈਕਸੀਨੇਸ਼ਨ ਕਰਨੀ ਟਾਈਮ ਟਾਈਮ ਤੇ ਹਨਾ, ਉਹ ਕਰਕੇ ਫਿਰ ਅੱਗੇ ਜਾ ਕੇ ਕੋਈ ਦਿੱਕਤ ਨਹੀਂ ਆਉਂਦੀ।
ਹੂੰ, ਵੈਕਸੀਨੇਸ਼ਨ ਕਰਨੀ। ਹਾਂਜੀ ਹਾਂਜੀ,
ਜਿਵੇਂ ਸਾਢੇ ਚਾਰ ਮਹੀਨੇ ਦਾ ਮਤਲਬ ਆਂਡਾ ਦੇਣ ਲੱਗ ਜਾਂਦੀਆਂ ਨੇ ਮੁਰਗੀਆਂ, ਤੇ ਜਿਹੜਾ ਸਾਡੇ ਕੋਲ ਚੂਚਾ ਤਿਆਰ ਹੋਊਗਾ ਉਹ 'ਚ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੋਊਗੀ।
ਠੀਕ ਹੈ ਜੀ।
ਮਤਲਬ ਉਹਦੀ ਜਿਹੜੀ ਸਾਂਭ ਸੰਭਾਲ ਸਟਾਰਟਿੰਗ 'ਚ ਅਸੀਂ ਇਸ ਢੰਗ ਨਾਲ ਕਰਦੇ ਹਾਂ।
ਇੱਥੇ ਹੀ ਔਖਾ ਹੁੰਦਾ ਨਾ ਜੇ ਆਪਾਂ ਗੱਲਬਾਤ ਕਰੀਏ ਨਾ ਮੇਨ ਜੀ, ਪੰਦਰਾਂ ਦਿਨ ਕ- ਇੱਥੇ ਜੀ ਔਖਾ ਹੁੰਦਾ ਜ਼ਿਆਦਾ, ਉਸ ਤੋਂ ਬਾਅਦ ਕੋਈ ਔਖਾ ਨਹੀਂ ਜੀ।
ਹਾਂ, ਇਹੀ ਔਖਾ। ਹਾਂ ਹਾਂ, ਉਸ ਤੋਂ ਬਾਅਦ ਤਾਂ ਕੋਈ ਔਖਾ ਨਹੀਂ। ਹਾਂ ਹਾਂ, ਫਿਰ ਜਦ ਹੁਣ ਇਹ ਆਪਾਂ ਮਤਲਬ ਇਹਦੀ ਵੈਕਸੀਨੇਸ਼ਨ ਸਹੀ ਢੰਗ ਨਾਲ ਹੁੰਦੀ ਆ ਤੇ ਸਾਰਾ ਇਹਨੂੰ ਮਤਲਬ ਜਿਹੜੀ ਮੈਡੀਸਨ ਲਗਾਉਣੀ ਆ ਸਹੀ ਲੱਗਦੀ ਆ, ਤੇ ਇਹਦੀ ਸਾਂਭ ਸੰਭਾਲ ਸਹੀ ਹੁੰਦੀ ਆ, ਚੂਚਾ ਰੈ ਰੈਡੀ ਹੋ ਜਾਂਦਾ।
ਹਾਂਜੀ ਹਾਂਜੀ,
ਜਿਵੇਂ ਹੁਣ ਅੱਗੇ ਫਾਰਮ ਜਿਹਨੇ ਤਿਆਰ ਕਰਨੇ ਨੇ, ਸੌ ਦਾ ਆਪਣੇ ਕੋਲੇ ਬੁਕਿੰਗ ਆ, ਹਜ਼ਾਰ ਦੀ ਆ, ਚਾਰ ਹਜ਼ਾਰ ਦੀ ਆ, ਤੇ ਉਹ ਆਪਾਂ ਤਿਆਰ ਕਰਕੇ ਦਿੰਨੇ ਆ ਜੀ ਇੱਥੇ।
ਠੀਕ ਹੈ ਜੀ। ਠੀਕ ਠੀਕ ਹੈ ਜੀ, ਵੈਕਸੀਨੇਸ਼ਨ
ਹੂੰ ਇਹਦੇ ਵਿੱਚ ਸਾਡਾ ਮਤਲਬ ਸਾਰਾ ਟਾਈਮ ਹੀ ਨਿਕਲ ਜਾਂਦਾ ਵੀ ਇਹ ਬਹੁਤ ਜਿਵੇਂ ਕੱਲੇ ਕੱਲੇ ਦਾ ਸਾਨੂੰ ਪਤਾ ਹੁੰਦਾ ਵੀ ਵੈਕਸੀਨੇਸ਼ਨ ਕਰਨੀ ਨੰਬਰਿੰਗ ਅਕੋਰਡਿੰਗ ਜਿਹੜੀ ਹੁੰਦੀ ਆ ਹਨਾ, ਇਹ ਚੀਜ਼ਾਂ ਹੀ ਔਖੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਉਹ ਕਿਵੇਂ ਕਰਦੇ ਹੋ ਇਹਨਾਂ ਦੇ ਵਿੱਚੋਂ ਸਾਂਟ ਕੇ ਜੀ?
ਹੂੰ
ਬਹੁਤ ਔਖਾ ਹੁੰਦਾ ਹੋਣਾ ਨਾ ਜੀ।
ਹਾਂ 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 ਹਾਂ, ਉਹੀ ਗੱਲ ਆ ਵੀ ਉਹ ਸਾਡੇ ਫਿਰ ਪੋਰਸ਼ਨ ਬਣਾਏ ਹੁੰਦੇ ਨੇ ਅਲੱਗ-ਅਲੱਗ ਅਲੱਗ-ਅਲੱਗ
ਹਾਂਜੀ, ਠੀਕ ਹੈ ਜੀ। ਹੁਣ ਤਾਂ ਜਿਵੇਂ ਸਾਰਾ
ਜਿਵੇਂ ਉਹ ਜਾਲੀ ਇਕੱਠੀ
ਟਾਈਮ ਤੇ। ਹਾਂ ਹਾਂ,
ਇਕੱਠਾ ਹੋ ਗਿਆ ਨਾ ਜੀ।
ਕਰੀ ਹੈ ਇੱਧਰ ਕੰਨ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਸੈਟਅਪ ਸਾਡੇ ਬਣਦੇ ਰਹਿੰਦੇ ਨੇ ਤੇ ਉਹ ਬੁਕਿੰਗ ਆਪਾਂ ਪੂਰੀਆਂ ਕਰਦੇ ਰਹਿੰਦੇ ਹਾਂ।
ਠੀਕ ਹੈ ਜੀ।
ਜਿਵੇਂ ਹੁਣ ਸਾਡਾ ਚੈਨਲ ਆ, ਉਹ ਤੇ ਆਪਣੇ ਕੋਲੇ ਬੁਕਿੰਗ ਹੋ ਜਾਂਦੀ ਹੈ।
ਹਾਂਜੀ,
ਜਿਵੇਂ ਕਈ ਹੁਣ ਕਹਿੰਦੇ ਨੇ ਸਾਨੂੰ ਪੰਦਰਾਂ ਦਿਨਾਂ ਦਾ ਚਾਹੀਦਾ, ਮਹੀਨੇ ਦਾ ਚਾਹੀਦਾ, ਵੀਹ ਦਿਨਾਂ ਦਾ ਚਾਹੀਦਾ, ਫਿਰ ਸਾਡੇ ਕੋਲੇ ਉਹ ਰਿਟਰਨ 'ਚ ਬੁਕਿੰਗਾਂ ਹੁੰਦੀਆਂ ਨੇ, ਆਪਾਂ ਉਹਦੇ ਅਕੋਰਡਿੰਗ ਜਿਹੜੀ ਬੁਕਿੰਗ ਅਗਲੇ ਦੀ ਪੂਰੀ ਕਰ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਇਹ ਆਉਂਦਾ ਕਿੱਥੋਂ ਆ ਚੂਚਾ ਆਪਣੇ ਕੋਲੇ ਜਾਂ ਫਿਰ ਆਪਣੀ ਆਪਣੇ ਕੀ
ਤੇ ਹੈਚ ਹੈਚਰੀ।
ਇਹ ਸਾਡਾ ਆਪਣਾ ਹੀ ਸੈਟਅਪ ਕਰਿਆ ਹੋਇਆ ਜੀ,
ਗੱਲਬਾਤ?
ਹੂੰ
ਆਪਣੀ ਸੈਟਅਪ ਕਰਿਆ ਹੋਇਆ ਜੀ।
ਬਾਹਰ ਕਰਿਆ ਹੋਇਆ ਜੀ। ਹਾਂਜੀ,
ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਲਗਭਗ ਗੁਰ ਹਜ਼ਾਰ ਪੰਦਰਾਂ ਸੌ ਹੋਊ ਇਸ ਟਾਈਮ ਹਨਾ ਜੀ ਇਹ?
ਹੂੰ
ਇਹ ਹੈਗਾ ਜੀ ਲਗਭਗ ਸੋਲਾਂ ਸਤਾਰਾਂ ਸੌ ਚੂਚਾ।
ਹੂੰ, ਸੋਲਾਂ ਸਤਾਰਾਂ।
ਇੱਧਰੋਂ ਮੈਂ ਇੱਧਰ ਨੂੰ ਕੱਢ ਕੱਢ ਦਿੰਦਾ,
ਠੀਕ ਹੈ ਜੀ।
ਉਸ ਉਹ ਵਾਲੇ ਸੈਟਅਪ ਤੇ ਉਧਰ ਵੀ ਨੇ ਕੁਛ।
ਕਿਉਂਕਿ ਉੱਧਰ ਇਕੱਠਾ ਹੋ ਗਿਆ ਨਾ। ਬਾਕੀ
ਤੇ ਦੇਖੋ ਪੂਰਾ ਹੈਲਦੀ ਚੂਚਾ ਹਨਾ, ਦੇਖ ਕੇ ਹੀ ਪਤਾ ਲੱਗਦਾ ਤੇ ਕੋਈ ਕਿਸ ਤਰ੍ਹਾਂ ਦਾ ਨਹੀਂ, ਜਿੱਥੇ ਜਿੱਥੇ ਆਪਣਾ ਚੂਚਾ ਜਾਂਦਾ ਮਤਲਬ ਵੀ ਆਹ ਦੇਖੋ।
ਪੂਰਾ ਹੈਲਦੀ, ਸਹੀ ਗੱਲ ਹੈ, ਸਹੀ ਗੱਲ ਹੈ। ਹੀਟ ਆਪਾਂ ਕਿਵੇਂ ਮੇਨਟੇਨ ਕਰਦੇ ਆ ਇਹਦੀ ਜੀ? ਕਿਉਂਕਿ ਉਰੇ ਕੋਈ ਉਰੇ ਭੱਠੀਆਂ ਵਗੈਰਾ ਤਾਂ ਹੈ ਨਹੀਂ ਗਿਆ ਨਾ ਜੀ ਆਪਣੇ ਕੋਲੇ, ਹੀਟ ਬਹੁਤ ਆ
ਹੂੰ ਨਹੀਂ ਪੱਟ
ਤੁਸੀਂ ਐਂ
ਅੰਦਰ ਜੀ।
ਹਾਂ, ਪੱਠੀਆਂ ਨਾਲ ਵੀ।
ਹਾਂਜੀ, ਗਰਮੀ ਆ ਗਈ ਪੂਰੀ ਜੀ।
ਦੇਖੋ ਜੀ, ਗਰਮੀ ਆ ਗਈ ਨਾ ਤੁਹਾਨੂੰ,
ਹਾਂ।
ਆਹ ਦੇ ਜਿਆਦਾ ਮਿੱਤਰੋ, ਫੁੱਲ ਗਰਮੀ ਆ ਗਈ।
ਬਸ ਇਹੀ ਹੈ ਜੀ,
ਠੀਕ ਹੈ ਜੀ।
ਕੋਈ ਜ਼ਿਆਦਾ ਲੋੜ ਨਹੀਂ ਜਿਹੜਾ।
ਮੈਨੂੰ ਆਏ ਤੇ ਵੀ ਇੱਥੇ ਔਖਾ ਹੋਊਗਾ ਹੀਟ ਬਣਾਉਣੀ ਜੀ, ਹਨਾ ਜੀ?
ਹੂੰ ਨਹੀਂ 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 ਨਹੀਂ, ਆਪਣਾ
ਹਾਂਜੀ ਹਾਂਜੀ,
ਇਹ ਬਸ ਤਕਨੀਕ ਦੀ ਗੱਲ ਹੈ ਜੀ।
ਸੈਟਅਪ ਹੀ।
ਤਕਨੀਕ ਦੀ ਗੱਲ ਆ, ਸਹੀ ਗੱਲ ਆ ਬਈ।
ਹੂੰ
ਲਗਭਗ ਉਰੇ ਹੋਊਗਾ ਮੈਨੂੰ ਲੱਗਦਾ ਚੌਂਤੀ ਪੈਂਤੀ ਟੈਂਪਰੇਚਰ ਇਸ ਟਾਈਮ ਹੈਗਾ
ਹਾਂਜੀ
ਹਾਂ, ਉਹ ਵੀ
ਜੀ।
ਹਾਂ, ਹੈਗਾ ਜੀ, ਹੈਗਾ ਜੀ।
ਮੇਨਟੇਨ ਕਰਕੇ ਰੱਖਣਾ ਪੈਂਦਾ ਆਪਾਂ ਨੂੰ ਵੀ ਸਹੀ, ਵੀ ਜਦੋਂ ਵੱਧਦਾ ਘੱਟਦਾ ਉਹਦੇ ਅਕੋਰਡਿੰਗ ਸੈੱਟ ਕਰਕੇ ਰੱਖਣਾ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ, ਸਹੀ ਗੱਲ ਆ ਬਈ। ਦੇਖ ਸਕਦੇ ਹੋ ਮਿੱਤਰੋ, ਯਾਨੀ ਕਿ ਇੰਨੇ ਕੁ ਸੈਟਅਪ ਦੇ ਵਿੱਚ ਲਗਭਗ ਬਾਰਾਂ ਤੇਰਾਂ ਸੌ ਪੰਦਰਾਂ ਸੌ ਬੱਚਾ ਆਪਾਂ ਰੱਖ ਸਕਦੇ ਹਾਂ ਨਾ ਜੀ।
ਆਰਾਮ ਨਾਲ ਜੀ, ਆਰਾਮ ਨਾਲ।
ਰੱਖ ਆਰਾਮ ਨਾਲ
ਉਰੇ ਕਿੰਨਾ ਟਾਈਮ ਬੱਚੇ ਨੂੰ ਰੱਖੋਗੇ ਭੈਣ ਜੀ, ਜੇ ਆਪਾਂ ਗ- ਇਹ ਗੱਲ?
ਬਸ ਇਹ ਤਾਂ ਇੱਥੋਂ ਬੁਕਿੰਗਾਂ ਹੋ ਗਈਆਂ,
ਅੱਛਾ,
ਜਾਈ ਜਾਂਦੀਆਂ ਨੇ ਬਸ।
ਬਸ ਜਾਈ ਜਾਣੀਆਂ ਨੇ ਜੀ।
ਹਾਂ ਹਾਂ, ਜਿਵੇਂ ਹੁਣ ਅੱਜ
ਹਾਂਜੀ, ਜਾਈ ਜਾਂਦੀਆਂ ਨੇ।
ਅੱਜ ਵੀ ਅਸੀਂ ਰੋਕਿਆ ਵੀਡੀਓ ਕਰਕੇ, ਅੱਜ ਰੋਕਿਆ
ਅੱਜ ਹੁਣ ਤੇ ਹੁਣ ਆਉਣਾ ਸੀ, ਉਹ ਵੀਰੇ ਸ਼ਾਮ ਨੂੰ ਆਉਣਗੇ, ਮਤਲਬ ਵੀ ਆਪਣੀ ਡੇਲੀ ਦੀਆਂ ਬੁਕਿੰਗਾਂ ਜਾਈ ਜਾਂਦੀਆਂ ਨੇ, ਤਿਆਰ ਆ ਹੁਣ ਜਾਣ ਵਾਸਤੇ ਸਾਰਾ
ਹਾਂਜੀ,
ਜਦੋਂ
ਠੀਕ ਹੈ ਜੀ।
ਇਹ।
ਆ ਫੱਟੀਆਂ ਤੇ ਜਾਣ ਲੱਗ ਜੇ, ਬਸ ਇਹ
ਹਾਂ,
ਹਾਂਜੀ,
ਐ ਮੰਨ ਲਓ ਵੀ ਮਹੀਨੇ ਦੇ ਨੇੜੇ ਲੱਗਣ ਵਾਲਾ ਹੀ ਹੈ।
ਠੀਕ ਆ ਜੀ।
ਤੇ
ਵੇਚਦੇ ਆਪਾਂ ਕਦੋਂ ਹੁੰਦੇ ਆ ਚੂਚਾ ਜੀ? ਕਿੰਨੇ ਕੁ ਉਹਦਾ ਕ- ਕਰਕੇ ਟਾਈਮ ਦਾ ਕਰਕੇ ਜੀ?
ਉਹ ਵੀਰੇ ਅਲੱਗ ਅਲੱਗ ਆ
ਨਹੀਂ, ਉਹ ਤਾਂ ਅਗਲੇ ਤੇ ਡਿਪੈਂਡ ਕਰਦਾ।
ਅਗਲੇ ਡਿਪੈਂਡ ਕਰਦਾ ਜੀ।
ਹੁਣ, ਜਿਵੇਂ ਅਗਲੇ ਨੇ ਕਈ ਕਹਿੰਦੇ ਨੇ ਵੀ ਅਸੀਂ ਪੰਦਰਾਂ ਦਿਨਾਂ ਤੋਂ ਬਾਅਦ ਵਾਲਾ ਵੀ ਵੈਕਸੀਨੇਸ਼ਨ ਕਰਕੇ ਸਾਨੂੰ ਦੇ ਦਿਓ, ਵੀ ਉਸ
ਹਾਂਜੀ ਹਾਂਜੀ।
ਹਾਂਜੀ,
ਤੋਂ ਅੱਗੇ ਪਾਲਣ ਪੋਸ਼ਣ ਜਿਹੋ ਜਿਹਾ ਅਗਲੇ ਕੋਲੇ ਟਾਈਮ ਹੁੰਦਾ, ਅਗਲਾ ਉਹੋ ਜਿਹਾ ਚੂਚਾ ਲੈਂਦਾ। ਤੇ ਵੀ ਮਹੀਨੇ ਵਾਲਾ ਦੇ ਦਿਓ ਸਾਨੂੰ ਹਨਾ, ਕਈ ਵਾਰ ਘਰਾਂ 'ਚ ਰੱਖਣੇ ਹੁੰਦੇ ਨੇ, ਦੋ ਮਹੀਨੇ ਵਾਲਾ ਵੱਡੀ ਮੁਰਗੀ ਵੀ ਲੈਂਦੇ ਨੇ ਜੀ।
ਸਹੀ ਗੱਲ ਹੈ ਜੀ।
ਕਈ ਕਹਿੰਦੇ ਨੇ ਵੀ ਚੱਲ ਅਸੀਂ ਉਦੋਂ ਲਵਾਂਗੇ, ਵੱਡੇ ਹੋ ਵੱਡੇ ਹੋਏ ਲਵਾਂਗੇ ਹਨਾ।
ਸਰਦੀਆਂ 'ਚ ਵੱਡੀ ਮੁਰਗੀ ਚੱਲ ਜਾਂਦੀ ਹੈ।
ਠੀਕ ਹੈ ਜੀ।
ਹਰੇਕ ਦਾ ਆਪਦਾ ਆਪਦਾ ਹਿਸਾਬ ਕਿਤਾਬ ਆ ਜੀ।
ਜਿਹੜਾ ਇੱਕ ਦਿਨ ਵਾਲਾ ਚੂਚਾ ਹੈ, ਉਹ ਅਸੀਂ ਉੱਥੋਂ ਹੀ ਸੈਟਅਪ ਤੋਂ ਹੀ ਭੇਜ ਦਿੰਦੇ ਹਾਂ,
ਉੱਥੇ ਸੈਟਅਪ ਤੋਂ ਦੇ ਦਿੰਦੇ ਹੋ।
ਹਾਂ ਹਾਂ।
ਉੱਥੋਂ ਸਿੱਧਾ ਹੀ ਜਾਂਦਾ ਜੀ ਉਹ ਤਾਂ, ਫਿਰ ਉਹ ਨਹੀਂ ਇੱਥੇ ਲਿਆਉਣ ਦੀ ਲੋੜ ਪੈਂਦੀ ਸਾਨੂੰ।
ਹੂੰ ਹੂੰ।
ਠੀਕ ਹੈ ਜੀ।
ਇਹ ਤਾਂ ਜਿਹੜਾ ਵੱਡਾ ਚੂਚਾ ਜਾਣਾ ਹੈ, ਵੱਡਾ ਪਾਲ ਕੇ ਦੇਣਾ, ਉਹੀ ਇੱਥੇ ਤਿਆਰ ਕਰਦੇ
ਹਾਂਜੀ,
ਕਈਆਂ ਨੂੰ ਮਤਲਬ ਦਿੱਕਤ ਹੁੰਦੀ ਹੈ ਵੀ ਜਿਵੇਂ ਪੰਦਰਾਂ ਦਿਨਾਂ ਦਾ, ਮਹੀਨੇ ਦਾ ਲੈਂਦੇ ਨੇ ਵੀਰੇ, ਵੀ
ਹਾਂ
ਠੀਕ ਹੈ ਜੀ।
ਵੈਕਸੀਨੇਸ਼ਨ ਕਹਿੰਦੇ ਨੇ ਵੀ ਸਾਰੀ ਪ੍ਰੋਪਰਲੀ ਕਰਕੇ ਦਿਓ ਸਾਨੂੰ, ਵੀ ਸਾਨੂੰ ਕੋਈ ਦਿੱਕਤ ਨਾ ਆਵੇ।
ਠੀਕ ਹੈ।
ਚਲੋ ਹੁੰਦਾ ਵੀ ਉਹ ਕਿਉਂਕਿ ਫਿਰ ਇੰਨਾ ਪੈਸਾ ਲਗਾ ਕੇ ਬੰਦੇ ਨੂੰ ਫਿਰ ਪਹਿਲੇ ਹੀ ਸਟਾਰਟਿੰਗ 'ਚ ਕੋਈ ਦਿੱਕਤ ਨਾ ਆਵੇ, ਨੈਕਸਟ ਸਾਲ ਵਾਸਤੇ ਉਹ ਤਿਆਰ ਹੋ ਜਾਂਦੇ ਨੇ, ਉਹਨਾਂ ਨੂੰ ਸਾਰੀ ਮਤਲਬ ਪ੍ਰੈਕਟੀਕਲ ਹੋ ਜਾਂਦਾ ਇਸ ਚੀਜ਼ ਦਾ।
ਹੁੰਦਾ ਫਿਰ। ਠੀਕ ਹੈ ਜੀ।
ਇਹਦੇ ਵਿੱਚ ਪ੍ਰੈਕਟੀਕਲ ਹੀ ਸਭ ਤੋਂ ਵੱਡੀ ਚੀਜ਼ ਆ।
ਹਾਂਜੀ,
ਸਹੀ ਗੱਲ ਹੈ ਜੀ।
ਜਿਉਂ ਜਿਉਂ ਆਪਾਂ ਕੰਮ ਕਰਦੇ ਹਾਂ, ਜਿਉਂ ਜਿਉਂ ਆਪਾਂ ਨੂੰ ਪਤਾ ਲੱਗਦਾ।
ਤਜਰਬੇ ਹੋਈ ਜਾਂਦੇ।
ਸਿੱਖਦਾ ਰਹਿੰਦਾ ਬੰਦਾ ਨਾ।
ਹਾਂ, ਸਿੱਖਦਾ ਰਹਿੰਦਾ, ਕਿਉਂਕਿ ਇਹ ਚੀਜ਼ ਪੋਲਟਰੀ ਇਹੋ ਜਿਹੀ ਹੈ, ਇਹ ਐਂ ਤਾਂ ਹੈ ਨਹੀਂ ਗਾ। ਹੁਣ ਆਪਾਂ ਨੂੰ ਸਾਰਾ ਧਿਆਨ, ਹੁਣ ਆਪਣਾ ਇਹਦੇ ਵਿੱਚ ਮੰਨ ਲਓ ਵੀ ਬਾਰਾਂ ਤੇਰਾਂ ਸੌ ਚਿਕਸ ਹੁਣ ਇਸ ਟਾਈਮ ਹੈਗਾ, ਹੁਣ ਇਨਫੈਕਸ਼ਨ ਵਗੈਰਾ ਦਾ ਧਿਆਨ ਆਪਾਂ ਨੂੰ ਰੱਖਣਾ ਪਊਗਾ।
ਹੂੰ। ਹਾਂ ਜੀ। ਸਹੀ ਗੱਲ ਹੈ ਜੀ।
ਤੇ ਵੀ ਉਹ ਅੱਜ ਹੁਣ ਤੁਸੀਂ ਅੰਦਰ ਆਏ ਹੋ, ਨਹੀਂ ਅਸੀਂ ਕਿਸੇ ਨੂੰ ਅੰਦਰ ਨਹੀਂ ਇੱਥੇ ਸੈਟਅਪ ਦੇ ਆਉਣ ਦਿੰਦੇ ਹੈਗੇ, ਵੀ ਫਿਰ ਪ੍ਰੋਬਲਮ ਆਉਂਦੀ ਹੈ ਵੀਰੇ ਵਾਇਰਸ ਵਗੈਰਾ ਦੀ, ਉਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਠੀਕ ਹੈ, ਠੀਕ ਹੈ ਜੀ। ਇਹ ਘਾਟੇ ਵਾਲਾ ਕੰਮ ਤਾਂ ਨਹੀਂ ਹੈਗਾ ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ, ਕਿਉਂਕਿ ਲੋਕ ਹਾਂਜੀ
ਨਾ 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 ਨਾ, ਕੋਈ ਘਾਟੇ ਵਾਲਾ ਨਹੀਂ ਵੀਰੇ। ਹੁਣ ਤੁਸੀਂ
ਘਾਟੇ ਵਾਲਾ ਜਿਵੇਂ, ਹਾਂਜੀ, ਜਿਵੇਂ
ਹੁਣ ਹਾਂਜੀ ਹਾਂਜੀ ਹਾਂਜੀ
ਤੁਸੀਂ ਇਹ ਦੇਖੋ ਵੀ ਅਸੀਂ ਸਾਰਾ ਕੰਮ ਛੱਡ ਕੇ, ਮੈਂ ਜੌਬ ਛੱਡੀ ਆ, ਇਹਨਾਂ ਨੇ ਖੇਤੀ ਦਾ ਛੱਡ ਕੇ, ਮਤਲਬ ਹੁਣ ਅਸੀਂ ਇਹੀ ਕੰਮ ਤੇ, ਜੇ ਸਾਨੂੰ ਕੁਛ ਬਣਦਾ ਅਸੀਂ ਤਾਂ ਹੀ ਇਹ ਕੰਮ ਕਰਦੇ ਹਾਂ।
ਹਾਂਜੀ। ਠੀਕ ਹੈ ਜੀ। ਕਮਾਈ ਕਿਵੇਂ ਹੈਗੀ ਦੇਸੀ ਦੇ ਵਿੱਚ, ਜੇ ਆਪਾਂ ਦੇਸੀ ਦੀ ਕਮਾਈ ਦੀ ਗੱਲਬਾਤ ਕਰੀਏ ਜੀ?
ਜੇ ਸਾਨੂੰ ਤਾਂ ਐਂ ਲੱਗਦਾ ਵੀ ਦੇਸੀ ਦੇ ਵਿੱਚ ਬਹੁਤ ਵਧੀਆ ਕਮਾਈ ਹੈ, ਕਿਉਂਕਿ ਇਹ ਆਪਾਂ ਬਿਲਕੁਲ ਜ਼ੀਰੋ ਤੋਂ ਸਟਾਰਟ ਕਰ ਸਕਦੇ ਹਾਂ, ਆਪਾਂ ਨੂੰ ਪਹਿਲਾਂ ਕੋਈ ਜ਼ਿਆਦਾ ਇਨਵੈਸਟਮੈਂਟ ਕਰਨ ਦੀ ਲੋੜ ਨਹੀਂ ਹੈਗੀ।
ਹੂੰ। ਠੀਕ ਹੈ ਜੀ।
ਤੇ ਵੀ ਉਹਦੇ ਨਾਲ ਆਪਾਂ ਨੂੰ ਫਿਰ ਕਮਾਈ ਓ ਕਮਾਈ ਹੈ ਵੀਰੇ ਅੱਗੇ, ਜਿਉਂ ਜਿਉਂ ਆਪਾਂ ਵਧਾਈ ਜਾਂਦੇ ਹਾਂ, ਜਿਉਂ ਜਿਉਂ ਆਪਾਂ ਨੂੰ ਨਾਲੇ ਪ੍ਰੈਕਟੀਕਲ ਹੋਈ ਜਾਂਦਾ।
ਠੀਕ। ਵਧੀਆ ਕਮਾਈ ਹੋ ਰਹੀ ਹੈ ਜੇ ਆਪਾਂ ਅੱਜ ਦੀ ਗੱਲਬਾਤ।
ਹਾਂ ਹਾਂ, ਵਧੀਆ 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 ਵੀਰੇ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ। ਉਹ ਨੌਕਰੀ ਨਾਲੋਂ ਉਹ ਨੌਕਰੀ ਨਾਲੋਂ ਤਾਂ ਅੱਗੇ ਜਾਂਦਾ ਮੈਨੂੰ ਲੱਗਦਾ ਕੰਮ ਜੀ।
ਜਿਵੇਂ ਆਂਡਾ ਸੇਲ ਹੁੰਦਾ ਅੱਗੇ ਅੱਗੇ। ਹਾਂ ਹਾਂ ਹਾਂ, ਬਿਜ਼ਨਸ ਤਾਂ ਦੇਖੋ ਤੁਹਾਨੂੰ ਪਤਾ ਹੀ ਆ ਹਨਾ, ਬਿਜ਼ਨਸ ਤਾਂ ਆਪਾਂ ਕਹਿੰਦੇ ਹਾਂ ਗੌਰਮੈਂਟ ਜੋਬ ਨਾਲੋਂ ਵੀ ਅੱਗੇ, ਆਪਾਂ ਕਿੰਨਾ ਵੀ ਵਧਾ ਸਕਦੇ ਹਾਂ ਇਹਨੂੰ ਹਨਾ।
ਕਿੰਨਾ ਵਧਾ ਸਕਦੇ ਆ ਜੀ।
ਉਹਦੇ ਵਿੱਚ ਤਾਂ ਆਪਾਂ ਨੂੰ ਮਤਲਬ ਓਨੇ ਉਨੀ ਮਿਲਣੀ ਆ ਪੇ ਜਿੰਨੀ ਮਤਲਬ ਕੋਈ ਪੇ ਸਕੇਲ ਹੈਗਾ। ਇਹ ਤਾਂ ਹੁਣ ਆਪਣੀ ਮਰਜ਼ੀ ਆ।
ਹਾਂਜੀ ਹਾਂਜੀ। ਸਹੀ ਗੱਲ, ਸਹੀ ਗੱਲ ਹੈ ਜੀ।
ਹਾਂ, ਹੁਣ ਸਾਡੇ ਕੋਲੇ ਦੇਖੋ, ਹਾਂ ਹਾਂ ਹਾਂ, ਵੀ ਆਪਾਂ ਇੰਨਾ ਹੀ ਕਰਨਾ ਜਾਂ ਐਂ ਹੀ ਕਰਨਾ।
ਇਹ ਬਾਉਂਡਿੰਗ ਨਹੀਂ ਹੈਗੀ ਇਹਦੇ ਵਿੱਚ ਜੇ ਆਪਾਂ ਗੱਲਬਾਤ ਕਰੀਏ ਨਾ ਜੀ। ਹਾਂਜੀ, ਇੰਨੇ ਹੀ ਕਰਨਾ ਜੀ। ਹਾਂਜੀ ਹਾਂਜੀ।
ਤੇ ਹੁਣ ਮੰਥਲੀ ਜਿਹੜੀ ਆਪਣਾ ਇਨਕਮ ਆ ਹਨਾ, ਵੀ ਆਪਾਂ ਕਿੰਨੀ ਵੀ ਵਧਾ ਲਈਏ।
ਹਾਂਜੀ ਹਾਂਜੀ ਜੀ।
ਹੁਣ ਸਾਡਾ ਜਿਵੇਂ ਅਸੀਂ ਘਰ ਵਾਲਾ ਸੈਟਅਪ ਮੈਂ ਦੇਖਦੀ ਹਾਂ, ਸਾਡਾ ਕੋਈ ਖਰਚਾ ਬਾਹਰਲੇ ਬੰਦੇ ਦਾ ਨਹੀਂ ਪੈਂਦਾ ਹੈਗਾ, ਤੇ ਚਾਹ ਪਾਣੀ ਉਹ ਵੀ ਅਸੀਂ ਘਰੋਂ ਦੇਣਾ।
ਹਾਂਜੀ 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 ਹਾਂਜੀ।
ਅਸੀਂ ਸਾਰਿਆਂ ਦੀ ਪੂਰੀ ਮਤਲਬ ਮਾਣ ਸਤਿਕਾਰ ਕਰਦੇ ਹਾਂ, ਜਦ ਕੋਈ ਆਉਂਦਾ ਘਰੇ, ਪਾਣੀ ਚਾਹ ਸਾਰਾ ਪੂਰਾ ਹਨਾ, ਪ੍ਰੋਪਰਲੀ ਗਾਈਡ ਵੀ ਕਰਦੇ ਹਾਂ ਅਗਲੇ ਨੂੰ।
ਘਰੋਂ। ਸਹੀ ਗੱਲ ਹੈ ਜੀ।
ਤੇ ਇਸ ਤਰ੍ਹਾਂ ਦਾ ਨਹੀਂ, ਪਰ ਅਸੀਂ ਆਸਾਨੀ ਨਾਲ ਕਰ ਲੈਂਦੇ ਹਾਂ ਸਾਰਾ ਕੰਮ।
ਠੀਕ ਹੈ ਜੀ।
ਹਾਂ
ਬਾਕੀ ਇਹ ਨਹੀਂ ਹੈਗਾ ਵੀ ਭਈਆਂ ਦੇ ਸਿਰ 'ਤੇ ਜਿਵੇਂ ਹੁੰਦਾ ਆਪ
ਸਹੀ
ਹਾਂ, ਆਪ
ਕਰਦੇ ਹਾਂ, ਨਹੀਂ ਇਹਨੂੰ ਅਸੀਂ
ਆਪ ਕਰਦੇ
ਕਰਦੇ ਹਾਂ।
ਬਾਹਰ ਬਣਾ ਕੇ ਉੱਥੇ ਭਈਏ ਛੱਡ ਦਈਏ
ਆ ਜੀ।
ਹਾਂ ਹਾਂ, ਸਾਰਿਆਂ ਦਾ ਇੱਦਾਂ ਕਰਿਆ ਹੀ ਹੋਇਆ।
ਦੋ ਤਾਂ ਵੀ ਚੱਲੀ ਵੀ ਜਾਂਦੇ ਨੇ ਆਮ, ਪਰ ਨਹੀਂ
ਹੂੰ, ਕਰਦੇ ਵੀ ਨੇ।
ਹਾਂ।
ਆਪ ਉਹ ਕਰਨਾ। ਇੱਥੇ ਹੁਣ ਭੈਣਾਂ ਵੀ ਆਉਂਦੀਆਂ ਨੇ, ਘਰ ਦਾ ਤਾਂ ਸੈਟਅਪ ਇੱਥੇ ਦਾ, ਆਪਾਂ ਬਾਹਰ
ਹਾਂ ਜੀ।
ਹੂੰ
ਨਹੀਂ ਇਹਨੂੰ ਤੇ ਤਾਂ ਨਹੀਂ ਲੈ ਕੇ ਜਾਂਦੇ ਵੀ ਭੈਣਾਂ ਵੀ ਆਉਂਦੀਆਂ ਨੇ, ਉਹਨਾਂ ਨੇ ਵੀ ਸਿੱਖਣਾ ਹੁੰਦਾ ਜਾਂ ਉਹ ਕਰਨਾ, ਫਿਰ ਤਾਂ ਮੇਰੇ ਉਹਨਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ।
ਸਹੀ ਗੱਲ ਹੈ ਜੀ। ਹੂੰ। ਸਿੱਖਣਾ ਹੁੰਦਾ। ਸਹੀ ਸਹੀ ਗੱਲ ਹੈ ਜੀ।
ਵੱਡੀ ਗੱਲ ਇਹ ਹੈ।
ਹੂੰ, ਸਾਡਾ ਇਹੀ ਹੈ ਵੀ ਜਿਹੜੇ ਆਮ ਆਪਾਂ ਘਰਾਂ ਦੇ ਵਿੱਚ ਉਹਨਾਂ ਨੂੰ ਕਾਮਯਾਬ ਕਰਨਾ, ਅਸੀਂ ਇਹ ਮੇਨ ਲੈ ਕੇ ਚੱਲੇ ਹਾਂ। ਦੇਖੋ ਹੁਣ ਅਸੀਂ ਆਪਦਾ ਕੰਮ ਕਰੀ ਜਾਂਦੇ ਹਾਂ, ਅਸੀਂ ਤਾਂ ਕਰੀ ਜਾਈਏ, ਸਾਨੂੰ ਤਾਂ ਕੋਈ ਲੋੜ ਨਹੀਂ।
ਠੀਕ ਹੈ ਜੀ।
ਜਿਵੇਂ ਚੈਨਲ 'ਤੇ ਵੀ ਇਹ ਜਾਣਕਾਰੀਆਂ ਦਿੰਦੇ ਨੇ, ਤੇ ਅਸੀਂ ਡੇਲੀ ਹੁਣ ਜਿਹੜੇ ਸਾਡੇ ਨਾਲ ਸਾਡੇ ਸਬਸਕ੍ਰਾਈਬਰ ਨੇ, ਉਹ ਇਹੀ ਗੱਲ ਕਹਿੰਦੇ ਨੇ ਵੀ ਸਾਨੂੰ ਤੁਹਾਡੀ ਆਹੀ ਗੱਲਾਂ ਚੰਗੀਆਂ ਲੱਗਦੀਆਂ ਨੇ, ਜਿਵੇਂ ਹਰ ਕੋਈ ਇੰਨੀ ਕਲੀਅਰਲੀ ਨਹੀਂ ਸਮਝਾਉਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਵੱਧ ਕੰਮ ਆਪਣੇ ਵਿੱਚੋਂ ਕੌਣ ਕਰ ਰਿਹਾ ਜੇ ਦੇਖਿਆ ਜਾਵੇ ਤਾਂ ਜੀ ਦੋਨਾਂ ਦੇ ਵਿੱਚੋਂ?
ਹੂੰ। ਹਾਂ, ਦੋਨੋਂ ਹੀ ਕਰਦੇ ਆ ਵੀਰੇ,
ਦੋਨਾਂ ਦਾ
ਦੋਨੇ
ਜਿਹੜੇ
ਬਰਾਬਰ ਦਾ ਹੀ ਹੈ ਜੀ,
ਬਰਾਬਰ ਦਾ ਹੈ।
ਇਹਨਾਂ ਦੇ ਕਰਨ ਵਾਲੇ ਨੇ ਉਹ
ਜਿਵੇਂ ਬਾਹਰਲਾ ਕੰਮ ਹੈ ਉਹ ਮੈਂ
ਹਾਂਜੀ।
ਇਹ ਕਰਦੇ ਨੇ, ਤੇ
ਕਰ ਲੈਂਦਾ।
ਠੀਕ ਹੈ ਜੀ।
ਜਿਵੇਂ ਹੁਣ ਘਰ ਵਾਲੇ ਕੰਮ ਨੇ ਉਹ ਮੈਂ ਕਰਦੀ ਹਾਂ। ਸਾਡਾ ਇਹ ਨਹੀਂ ਹੈਗਾ ਜੇ ਹੁਣ ਇਹ ਬਾਹਰ ਨੇ ਵੀ ਅਸੀਂ ਮੈਂ ਇਹ ਦੇਖਣਾ ਨਹੀਂ, ਮੈਨੂੰ ਸਾਰਾ ਪਤਾ ਵੀ ਹੁਣ ਆਪਾਂ ਇਹਨਾਂ ਨੂੰ ਪਾਣੀ ਦੇਣਾ ਜਾਂ ਆਹ ਵਾਲੀ ਵੈਕਸੀਨੇਸ਼ਨ ਦਾ ਟਾਈਮ ਆ ਜਾਂ ਇਸ ਤਰ੍ਹਾਂ ਦਾ।
ਹਾਂਜੀ। ਜ਼ਿੰਮੇਵਾਰੀ ਆ ਜਾਣੀ ਕਿ ਜ਼ਿੰਮੇਵਾਰੀ ਸਾਂਭਣੀ ਪੈਂਦੀ ਹੈ ਨਾ ਜੀ।
ਹਾਂ ਹਾਂ ਹਾਂ, ਦੋਨੋਂ ਮਿਲ ਕੇ ਹੀ ਚੱਲਦੇ ਹਾਂ ਅਸੀਂ, ਤੇ ਸਾਡੇ 'ਚ ਐ ਕੋਈ ਤੇਰ ਮੇਰ ਨਹੀਂ ਹੈਗੀ ਵੀ ਇਹਨਾਂ ਨੇ ਇਹ ਕੰਮ ਕਰਨਾ ਜਾਂ ਮੈਂ ਕਰਨਾ, ਤੇ ਇਸ ਤਰ੍ਹਾਂ ਦਾ ਨਹੀਂ ਹੈਗਾ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਬਾਕੀ ਜੀ ਇੱਕ ਗੱਲ ਇਹ ਹੈ ਵੀ ਕੁਦਰਤ ਨਾਲ ਜੁੜਿਆ ਹੋਇਆ ਕੰਮ ਹੈ, ਜਦੋਂ ਆਪਾਂ ਇਹਨੂੰ ਕਰਦੇ ਹਾਂ ਤਾਂ ਕੁਛ ਮਤਲਬ ਕਿਵੇਂ ਕਹਿੰਦੇ ਨਜ਼ਾਰਾ ਜਿਹਾ ਹੀ ਆਉਂਦਾ ਜੀ, ਵਧੀਆ ਲੱਗਦਾ ਜਦੋਂ ਆਪਾਂ ਕਰਦੇ ਹਾਂ ਨਾ।
ਠੀਕ ਹੈ ਜੀ। ਹਾਂਜੀ। ਹਾਂਜੀ। ਨਜ਼ਾਰਾ ਜਿਹਾ, ਸਹੀ ਸਹੀ ਗੱਲ ਹੈ।
ਜਦੋਂ ਕੋਈ ਆਉਂ ਗੱਡੀਆਂ ਖੜ੍ਹਦੀਆਂ ਨੇ, ਬਾਹਰ ਆ ਕੇ ਆਉਂਦੇ ਨੇ,
ਹੂੰ।
ਹਾਂਜੀ
ਕਦੇ ਕੋਈ ਅਫਸਰ ਆਉਂਦਾ, ਕਦੇ ਕੋਈ ਕਿਸਾਨ ਆਉਂਦਾ, ਸਾਰੇ ਤਰ੍ਹਾਂ ਦੇ ਮਤਲਬ ਮਿਕਸ ਜਿਹੀ ਵੀ ਆਉਂਦੇ ਨੇ, ਜਿਵੇਂ ਕੋਈ ਕਿਸ ਕੋਈ ਵਕੀਲ ਆ ਜਾਂਦਾ, ਕਿਉਂਕਿ
ਹਾਂਜੀ ਹਾਂਜੀ।
ਕਿਸ
ਸਾ ਉਹ ਸਾਰੇ ਕੋਈ ਬਾਹਰੋਂ ਆ ਕੇ ਮੁੰਡਿਆਂ ਨੇ ਵੀ ਸ਼ੁਰੂ ਕਰਿਆ, ਜਿਹੜੇ ਕਹਿੰਦੇ ਨੇ ਵੀ ਅਸੀਂ ਬਾਹਰੋਂ ਆਏ, ਹੁਣ ਇੱਥੇ ਹੀ ਰਹਿਣਾ, ਅਸੀਂ ਇਹ ਕੰਮ ਸ਼ੁਰੂ ਕਰਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਹਰਲਾ ਕੰਮ ਕਿਵੇਂ ਕਰਦੇ ਆ ਜੀ?
ਉਹ ਫਿਰ ਬਹੁਤ ਵਧੀਆ।
ਵਿਆਹ ਆ ਗਿਆ ਕੋਈ, ਉਹ ਕਿਵੇਂ ਸਾਂਭਦੇ ਹੋ ਜੀ?
ਇਹਨਾਂ ਦਾ ਇਹਨਾਂ ਦਾ ਹੁਣ ਜਿਵੇਂ ਆਪਾਂ ਕਹਿੰਦੇ ਹਾਂ ਸਵੇਰੇ ਇਹਨਾਂ ਨੂੰ ਜਿਹੜੀ ਵੀ ਚੀਜ਼ ਚਾਹੀਦੀ ਹੈ ਉਹ ਖਰਾ ਮਤਲਬ ਪਾ ਕੇ ਇਹਨਾਂ ਨੂੰ ਦਾਣਾ ਪਾਣੀ, ਜੇ ਕੋਈ ਵੈਕਸੀਨ ਲਾਉਣੀ ਹੁੰਦੀ ਆ ਉਹ ਫਿਰ ਇੱਕ ਦੋ ਦਿਨ ਪਹਿਲਾਂ ਹੀ ਇਹਨਾਂ ਦਾ ਸਾਰਾ ਲਾ ਕੇ ਤਿਆਰ ਹੁੰਦਾ, ਫਿਰ ਸਾਨੂੰ ਫਿਕਰ ਨਹੀਂ ਹੁੰਦਾ ਕੋਈ, ਚਾਹੇ ਅਸੀਂ
ਹਾਂਜੀ ਹਾਂਜੀ ਹਾਂਜੀ। ਠੀਕ।
ਜਿਵੇਂ ਹੁਣ ਅੱਜ
ਸ਼ਾਮ ਨਹੀਂ
ਰਾਤ ਰੂਤ ਕੱਟਣ
ਤੁਹਾਡੇ ਆ
ਰਾਤ ਨਹੀਂ।
ਵਾਲਾ ਕੰਮ ਤਾਂ ਨਹੀਂ ਕਿਤੇ ਬਣਦਾ ਰਾਤ
ਪਹਿਲਾਂ
ਨਹੀਂ ਨਹੀਂ,
ਕੱਟਣ?
ਬਹੁਤ ਰਾਤਾਂ ਕੱਟ ਲਈਆਂ ਜੀ ਬਾਹਰ ਰਿਸ਼ਤੇਦਾਰੀਆਂ 'ਚ
ਅੱਛਾ
ਹੁਣ ਤਾਂ ਦਿਲ ਹੀ ਨਹੀਂ ਕਰਦਾ ਵੀਰੇ, ਹੁਣ ਤਾਂ ਟਾਈਮ ਹੀ ਨਹੀਂ ਹੁੰਦਾ।
ਖੁੱਲ੍ਹਾ ਹੀ।
ਇਹ ਹੁੰਦਾ ਵੀ ਆਪਦਾ ਕੰਮ ਦਾ ਹੀ ਹੌਸਲਾ ਇੰਨਾ ਹੁੰਦਾ ਵੀ ਜਾਈਏ ਬਸ,
ਹਾਂ, ਬਸ ਪਹਿਲਾਂ ਬਹੁਤ ਰਹਿ ਲਏ, ਹੁਣ ਨਹੀਂ, ਹੁਣ ਤਾਂ ਸਿੱਧਾ
ਠੀਕ।
ਇਹਨਾਂ ਬਿਨਾਂ ਜੀ ਨਹੀਂ ਲੱਗਦਾ ਹੈਗਾ।
ਇਹਨਾਂ ਕੋਲੇ।
ਬਸ ਹੁਣ ਤਾਂ ਸਾਡਾ ਜ਼ਿਆਦਾ ਟਾਈਮ ਇਹਨਾਂ 'ਚ ਹੀ ਨਿਕਲਦਾ।
ਜੇ ਬਾਹਰੋਂ ਆਉਣੇ ਵੀ ਆ ਨਾ, ਆ ਕੇ ਗੱਡੀ ਖੜ੍ਹਾ ਕੇ ਪਹਿਲਾਂ ਇਹਨਾਂ ਦੇ ਆ ਕੇ ਦੇਖਣਾ, ਕੱਪੜੇ ਬਾਅਦ 'ਚ ਉਹ ਕਰਨਾ ਜਾਂ ਚਾਹ ਪਾਣੀ ਬਾਅਦ 'ਚ ਪੀਣਾ, ਪਹਿਲਾਂ ਇਹਨਾਂ ਨੂੰ ਦੇਖਣਾ।
ਹਾਂਜੀ। ਠੀਕ ਹੈ ਜੀ। ਹਾਂ ਜੀ।
ਬਾਕੀ
ਬਸ ਵੀਰੇ ਇਹ 'ਚ ਸਭ ਤੋਂ ਵੱਡੀ ਚੀਜ਼ ਧਿਆਨ ਦੀ ਹੋਈ ਹੈ, ਜਿੰਨਾ ਆਪਾਂ ਇਹਦੇ ਮਤਲਬ ਧਿਆਨ ਦੇਵਾਂਗੇ ਹਨਾ, ਉਹੀ ਸਭ ਤੋਂ ਵੱਡੀ ਚੀਜ਼ ਆ।
ਹਾਂਜੀ। ਹਾਂ ਜੀ।
ਇਹ ਮੱਝਾਂ ਵਾਂਗੂ ਐ ਨਹੀਂ ਵੀ ਆਪਾਂ ਕੱਖ ਪਾਤੇ ਛੱਡਤੀ ਆ, ਬਸ ਇਹ ਧਿਆਨ ਰੱਖਣਾ।
ਹਾਂ ਜੀ। ਹਾਂ ਜੀ, ਧਿਆਨ ਰੱਖਣਾ ਪਊ
ਹੁਣ
ਹਾਂ, ਸਭ ਤੋਂ
ਇਹਦਾ।
ਮੈਨੂੰ
ਵੱਡੀ ਗੱਲ ਉਹੀ ਆ।
ਹਾਂ।
ਇਹਨਾਂ ਦੀ ਗੱਲ ਚਾਲੇ ਕੱਲੇ ਕੱਲੇ ਦਾ ਪਤਾ ਵੀ ਕਿਹਨੂੰ ਕੀ ਲੋੜ ਹੈ ਚੂਚੇ ਦਾ, ਕੱਲੇ ਕੱਲੇ ਦਾ ਵੀ ਮੈਨੂੰ ਇਹ ਇਹ ਜਾਣੀ ਚੱਲ ਇੰਨਿਆਂ ਚੋਂ ਉਹ ਕੱਲੇ ਕੱਲੇ ਤੋਂ ਭਾਵ ਉਹ ਹੈ ਵੀ ਜੇ ਕਿਸੇ ਦੇ ਸੱਟ ਲੱਗੀ ਹੈ, ਜਿਵੇਂ ਇੱਕ ਦੀ ਨਾ ਲੱਤ ਵਿੰਗੀ ਹੈ, ਉਹਦਾ ਮੈਨੂੰ ਇਹ ਪਤਾ ਵੀ ਉਹਨੂੰ ਕੀ ਲੋੜ ਹੈ।
ਅੱਛਾ ਜੀ। ਹੂੰ। ਹਾਂ ਜੀ।
ਉਹ ਹਾਂ ਹਾਂ, ਇੱਕ ਚੂਚੇ ਦੀ ਇਹਨਾਂ ਦੇ ਵਿੱਚੋਂ ਨਾ ਇੱਕ ਦੋ ਦੀਆਂ ਇਹ ਲੱਤ ਨਾ ਉਹ ਮਤਲਬ ਸਿੱਧੀ ਨਹੀਂ ਹੁੰਦੀਆਂ, ਵਿੰਗੀ ਜੀ ਨਾਲ ਹੀ ਚੱਲਦਾ, ਉਹਨੂੰ ਫਿਰ ਮੈਨੂੰ ਪਤਾ ਵੀ ਇਹਨੂੰ ਕੀ ਟਰੀਟਮੈਂਟ ਦੇਣਾ, ਜਾਂ ਹੁਣ ਸਿੱਧੀ ਤਾਂ ਨਹੀਂ ਹੋਣੀ, ਵੀ ਉਹਨੂੰ ਆਰਾਮ ਦੀ ਜ਼ਰੂਰਤ ਹੈ, ਉਹਨੂੰ ਇੱਧਰ ਰੱਖਣਾ, ਇੱਧਰ ਵੀ ਰੱਖ ਲੈਂਦੇ ਹਾਂ, ਸਾਈਡ 'ਤੇ ਰੱਖ ਦਿੰਦੇ ਹਾਂ, ਐਂ ਉਹਨਾਂ ਨੂੰ ਆਰਾਮ ਕਰਾਓ, ਐਂ ਇਹ ਵੀ ਜ਼ਰੂਰੀ ਹੈ, ਕਿਉਂਕਿ ਨਹੀਂ ਸਾਰੇ ਉਹਨੂੰ ਤੰਗ ਲੱਤ ਲੱਤ ਲੰਘੀ ਜਾਂਦੇ ਨੇ, ਐਂ ਹੈ, ਇਹ ਫਰਕ ਹੈ।
ਇੱਦਾਂ ਵੀ ਜਾਣੀ ਕਿ ਰੱਖਦੇ ਧਿਆਨ ਜੀ। ਹਾਂ ਜੀ। ਹਾਂਜੀ। ਠੀਕ ਹੈ ਜੀ। ਇਹ ਲੱਭਦੇ ਕਿਵੇਂ ਹੋ ਜੀ? ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ, ਠੀਕ ਠੀਕ ਹੈ ਜੀ। ਕੀ ਕੀ ਹੁੰਦਾ ਆਪਣੇ ਕੋਲੇ ਵੇਚਣ ਵਾਸਤੇ? ਆਪਾਂ ਵੇਚਣ ਦੀ ਗੱਲਬਾਤ ਕਰੀਏ ਜੀ, ਦੱਸੋ ਜੀ।
ਦੱਸੋ।
ਵੀਰੇ ਜਿਵੇਂ ਹੁਣ ਚਿਕਸ ਹੋ ਗਏ ਤੇ ਵੱਡੀ ਮੁਰਗੀ ਜਾਊ ਅੱਗੇ ਸਰਦੀ ਦੇ ਵਿੱਚ ਹਨਾ, ਤੇ ਉਸ ਤੋਂ ਬਾਅਦ ਆਂਡਾ, ਤੇ ਇਹਨਾਂ ਦੇ ਆਂਡੇ ਜਿਹੜੇ ਹੁਣ ਮਤਲਬ ਉਹ ਜਾਂਦੇ ਨੇ, ਤੇ ਜੇ ਫੀਡ, ਦਵਾਈ ਆ ਤੇ ਬਰਤਨ ਇਹਨਾਂ ਦੇ,
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਜਿਹੜੀ
ਇਹ ਸਾਰੀਆਂ ਚੀਜ਼ਾਂ,
ਇਹ ਸਾਰਾ ਸਮਾਨ
ਪੋਲਟਰੀ ਦਾ ਕੁੱਲ ਸਾਰਾ
ਸਾਰਾ ਪੋਲਟਰੀ ਦੀ ਕੋਈ ਵੀ ਸਮਾਨ ਹੁੰਦਾ ਨਾ, ਸਾਰਾ ਆਪਾਂ ਪ੍ਰੋਵਾਈਡ ਕਰਵਾਉਣੇ ਆ।
ਪੋਲਟਰੀ ਦਾ ਜੀ। ਠੀਕ ਹੈ ਜੀ।
ਹਾਂ,
ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣ ਦੀ ਗੱਲਬਾਤ ਕਰੀਏ ਜੀ?
ਆਪਣਾ ਹੀ ਗਰੇਵਾਲ ਪੋਲਟਰੀ ਫਾਰਮ, ਪਿੰਡ ਹੇੜੀ ਕੇ,
ਠੀਕ ਹੈ ਜੀ, ਪਿੰਡ ਹੇੜੀ ਕੇ ਜੀ।
ਹੇੜੀ ਕੇ,
ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ।
ਇਹ ਸਾਡਾ ਧੂਰੀ, ਬਰਨਾਲਾ, ਮਲੇਰਕੋਟਲਾ ਅਤੇ ਇਹ ਸੰਗਰੂਰ, ਇਹਨਾਂ ਸਾਰੇ ਸ਼ਹਿਰਾਂ ਦੇ ਸੈਂਟਰ ਦੇ ਵਿੱਚ ਪੈ ਜਾਂਦਾ, ਮਤਲਬ ਇੱਥੋਂ ਸਾ ਹਾਂਜੀ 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 ਹਾਂਜੀ, ਵੀਹ ਕੁ ਵੀਹ ਕੁ ਪੈ ਜਾਂਦਾ, ਵੀਹ ਅਠਾਰਾਂ ਧੂਰੀ ਹੈ ਅਤੇ ਮਲੇਰਕੋਟਲਾ ਵੀਹ ਹੈ, ਬਸ ਇੰਨਾ ਕੁ ਸਾਰੇ ਮਤਲਬ ਸੈਂਟਰ 'ਚ ਆ ਜਾਂਦਾ।
ਹਾਂਜੀ। ਸੈਂਟਰ 'ਚ ਆ ਗਿਆ ਜੀ। ਬਰਨਾਲਾ ਵੀ ਇੱਥੋਂ ਉਨਾ ਕੀ ਪੈਂਦਾ ਨਾ ਜੀ, ਬਾਈ ਕਿਲੋਮੀਟਰ ਹੋਊਗਾ ਮੈਨੂੰ ਲੱਗਦਾ ਜੀ, ਇੰਨਾ ਕੁ ਧੂਰੀ ਪੈਂਦਾ ਜੀ। ਹਾਂ। ਹਾਂਜੀ। ਠੀਕ ਹੈ ਜੀ, ਸੈਂਟਰ 'ਚ ਪੈ ਜਾਂਦਾ।
ਬਾਕੀ ਲੋਕੇਸ਼ਨ ਮੈਂ ਵੀਡੀਓ ਜਿਹੜੀ ਮੇਰੇ ਚੈਨਲ ਹੈ ਗਰੇਵਾਲ ਪੋਲਟਰੀ ਕਿੰਗ, ਅਤੇ ਉਹਦੇ 'ਤੇ ਮੈਂ ਲੋਕੇਸ਼ਨ ਲਾ ਦਿੰਦਾ ਹੁੰਦਾ, ਬਸ ਦੇਖ ਕੇ ਅਗਲਾ ਘਰੇ ਆ ਜਾਂਦਾ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਜੇ ਤੁਸੀਂ ਕਿਸੇ ਵੀ ਮੇਰੇ ਵੀਰ ਨੇ ਭੈਣ ਨੇ ਕੰਮ ਸ਼ੁਰੂ ਕਰਨਾ ਹੋਊਗਾ ਤਾਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਅਤੇ ਬਾਕੀ ਬਈ ਰਹੀ ਗੱਲ ਬਈ ਜੀ ਮੁਨਾਫੇ ਦੀ, ਚੰਗਾ ਮੁਨਾਫਾ ਤੁਸੀਂ ਪੋਲਟਰੀ ਦੇ ਵਿੱਚੋਂ ਲੈ ਸਕਦੇ ਹੋ। ਕਿਉਂ ਜੀ? ਠੀਕ ਹੈ ਗੱਲ ਹੈ ਨਾ ਜੀ?
ਹਾਂਜੀ ਵੀਰੇ, ਹਾਂ ਹਾਂ, ਪੂਰੀ
ਬਿਲਕੁਲ ਜੀ, ਬਿਲਕੁਲ
ਹਾਂਜੀ
ਸ਼ੋਰਟੀ ਸਾਡੀ। ਅਸੀਂ
ਬਿਲਕੁਲ।
ਹਾਂਜੀ ਹੂੰ
ਪੂਰਾ ਇਹ ਗੱਲ ਕਹਿਣੇ ਆ ਵੀ ਤੁਸੀਂ ਸਾਡੇ ਅਕੋਰਡਿੰਗ ਚੱਲੋ, ਥੋੜ੍ਹੇ ਤੋਂ ਸਟਾਰਟ ਕਰੋ, ਵੀ ਪਹਿਲਾਂ ਜ਼ਿਆਦਾ ਖਰਚਾ ਨਾ ਕਰੋ ਤੇ ਨਾਲੋਂ ਨਾਲ ਤੁਸੀਂ ਵਧਾ ਲਿਓ, ਵੀ ਅਸੀਂ ਬੈਠੇ ਹਾਂ ਵੀ ਜੇ ਤੁਹਾਨੂੰ ਨਾ ਬੈਨੀਫਿਟ ਹੋਵੇ, ਹਨਾ, ਪਰ ਚੱਲੋ ਸਾਡੇ ਅਕੋਰਡਿੰਗ।
ਹਾਂਜੀ, ਠੀਕ ਹੈ,
ਜੇ ਤੁਸੀਂ ਪਹਿਲਾਂ ਹੀ ਕਹੋਗੇ ਵੀ ਅਸੀਂ ਦੋ ਹਜ਼ਾਰ ਚਿਕਸ ਪਾਉਣਾ, ਅਸੀਂ ਇਸ ਤਰ੍ਹਾਂ ਪਾਉਣਾ, ਦੇਖੋ ਫਿਰ ਤਾਂ ਸਾਡਾ ਕੋਈ ਉਹ ਨਹੀਂ ਹੈਗਾ।
ਔਖਾ ਹੋ ਜਾਂਦਾ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਤੇ ਵੀ ਇਹ ਕਹਿੰਦੇ ਆ ਅਸੀਂ।
ਠੀਕ ਹੈ ਬਾਈ ਜੀ, ਸਤਿ ਸ਼੍ਰੀ
ਠੀਕ ਹੈ
ਬਾਹਰ ਹੀ ਆਉਂਦੇ।
ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਲਓ ਜੀ ਬਾਈ ਜੀ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਜੇ ਕਿਸੇ ਵੀ ਮੇਰੇ ਵੀਰ ਨੇ ਬਾਈ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।